ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਦੀ ਸਾਜ਼ਿਸ਼ ਦਾ ਅਗਲਾ ਅੰਕ 11, ਬੇਥਵੀਆਂ ਗੱਲਾਂ, ਭਾਗ ਦੂਜਾ। ਇਹਨਾਂ ਲੇਖਕਾਂ ਦੀਆਂ ਲਿਖਤਾਂ ਨੂੰ ਬਿਨਾਂ ਪੜਤਾਲੇ, ਬਿਨਾਂ ਵਿਚਾਰੇ ਤੇ ਬਿਨਾਂ ਕੋਈ ਦਸਤਾਵੇਜ਼ੀ ਸਬੂਤ ਦਿੱਤੇ ਜੀਬੀਐਸ ਸਿੱਧੂ ਵੀ ਆਪਣੀ ਧਾਰਨਾ ਇਹਨਾਂ ਵਾਲੀ ਹੀ ਬਣਾ ਲੈਂਦਾ ਹੈ। ਕਈ ਸਾਲ ਰਾਅ ਦੇ ਵਿਸ਼ਲੇਸ਼ਣ ਵਿਭਾਗ ਵਿੱਚ ਚੀਨ ਅਤੇ ਸ਼੍ਰੀਲੰਕਾ ਸਮੇਤ ਕਈ ਦੇਸ਼ਾਂ ਬਾਰੇ ਭਾਰਤੀ ਖੁਫੀਆ ਏਜੰਸੀਆਂ ਦੀਆਂ ਰਿਪੋਰਟਾਂ ਦਾ ਸਭ ਤੋਂ ਵਧੀਆ ਵਿਸ਼ਲੇਸ਼ਣ ਕਰਨ ਦਾ ਦਾਅਵਾ ਕਰਨ ਵਾਲਾ ਜੀਬੀਐਸ ਸਿੱਧੂ ਜੇ ਇਹ ਵੀ ਪੜਚੋਲ ਨਹੀਂ ਕਰ ਸਕਿਆ ਕਿ ਇਹਨਾਂ ਦੀ ਲਿਖਤ ਸੱਚੀ ਹੈ ਜਾਂ ਝੂਠੀ, ਤਾਂ ਫਿਰ ਉਹ ਕਾਹਦਾ ਵਿਸ਼ਲੇਸ਼ਣਕਾਰ ਹੈ? ਜੇ ਉਹ ਸਹੀ ਵਿਸ਼ਲੇਸ਼ਣਕਾਰ ਤੇ ਸਿੱਖਾਂ ਦਾ ਵਾਕਈ ਹਮਦਰਦ ਹੁੰਦਾ, ਤਾਂ ਫਿਰ ਉਹ ਇਹਨਾਂ ਵੱਲੋਂ ਸਿਰਜੇ ਝੂਠੇ ਬਿਰਤਾਂਤ ਤੋਂ ਪਰਦਾ ਉਤਾਰ ਕੇ ਸੱਚ ਸਾਹਮਣੇ ਲਿਆਉਂਦਾ। ਪਰ ਉਹ ਤਾਂ ਇਹਨਾਂ ਦੇ ਝੂਠੇ ਬਿਰਤਾਂਤ ਤੇ ਆਪਣਾ ਠੱਪਾ ਲਾ ਕੇ ਇਸ ਨੂੰ ਸੱਚਾ ਸਾਬਤ ਕਰਨ ਅਤੇ ਸਿੱਖ ਸੰਘਰਸ਼ ਦੀ ਕਿਰਦਾਰ ਕੁਸ਼ੀ ਕਰਨ ਦੀ ਠਾਣੀ ਬੈਠਾ ਹੈ। ਉਹ ਦਲ ਖਾਲਸਾ ਬਾਰੇ ਆਪਣਾ ਦ੍ਰਿਸ਼ਟੀਕੋਣ ਪ੍ਰਗਟ ਕਰਨ ਲਈ ਸੰਤਾਂ ਵੱਲੋਂ ਖਾਲਿਸਤਾਨ ਬਾਰੇ ਪ੍ਰਗਟਾਏ ਵਿਚਾਰਾਂ ਦਾ ਹਵਾਲਾ ਦੇ ਕੇ ਲਿਖਦਾ ਹੈ, ਜਦੋਂ ਵੀ ਭਿੰਡਰਾਂਵਾਲੇ ਨੂੰ ਪੱਤਰਕਾਰਾਂ ਜਾਂ ਹੋਰਨਾਂ ਵੱਲੋਂ ਖਾਲਿਸਤਾਨ ਬਾਰੇ ਪੁੱਛਿਆ ਜਾਂਦਾ ਤਾਂ ਉਹ ਕਹਿੰਦਾ ਕਿ ਜੇਕਰ ਸਰਕਾਰ ਨੇ ਮੇਰੀ ਝੋਲੀ ਵਿੱਚ ਖਾਲਿਸਤਾਨ ਪਾਇਆ ਤਾਂ ਮੈਂ ਨਾ ਨਹੀਂ ਕਰਾਂਗਾ। ਉਹ ਖਾਲਿਸਤਾਨ ਨੂੰ ਆਪਣੀ ਮੁੱਖ ਮੰਗ ਵਜੋਂ ਪੇਸ਼ ਨਹੀਂ ਕਰੇਗਾ, ਕਿਉਂਕਿ ਖਾਲਿਸਤਾਨ ਦੀ ਮੰਗ ਆਪਰੇਸ਼ਨ ਇੱਕ ਰਣਨੀਤੀ ਦਾ ਕੇਂਦਰ ਬਿੰਦੂ ਸੀ। ਇੱਕ ਅਕਬਰ ਰੋਡ ਗਰੁੱਪ, ਖਾਸ ਕਰਕੇ ਗਿਆਨੀ ਜ਼ੈਲ ਸਿੰਘ ਨੇ ਇੱਕ ਅਜਿਹੀ ਸੰਸਥਾ ਖੜ੍ਹੀ ਕਰਨ ਦਾ ਵਿਚਾਰ ਬਣਾਇਆ ਜੋ ਖੁੱਲ੍ਹ ਕੇ ਖਾਲਿਸਤਾਨ ਦੀ ਮੰਗ ਕਰੇਗੀ ਅਤੇ ਇਸ ਦੇ ਨਾਲ ਹੀ ਭਿੰਡਰਾਂਵਾਲੇ ਦਾ ਸਮਰਥਨ ਵੀ ਕਰੇਗੀ। ਉਮੀਦ ਇਹ ਸੀ ਕਿ ਅਜਿਹਾ ਕਰਕੇ ਖਾਲਿਸਤਾਨ ਦੀ ਮੰਗ ਹੌਲੀ-ਹੌਲੀ ਭਿੰਡਰਾਂਵਾਲੇ ਨਾਲ ਚਿਪਕ ਜਾਵੇਗੀ, ਕਿਉਂਕਿ ਉਹ ਕਦੇ ਇਸ ਗੱਲ ਦਾ ਖੁੱਲ੍ਹੇ ਤੌਰ ਤੇ ਖੰਡਨ ਨਹੀਂ ਕਰੇਗਾ। ਕੁਲਦੀਪ ਨਈਅਰ ਵੱਲੋਂ ਦਲ ਖਾਲਸਾ ਬਾਰੇ ਸਿਰਜੇ ਝੂਠੇ ਬਿਰਤਾਂਤ ਤੇ ਮੋਹਰ ਲਾਉਂਦਿਆਂ ਹੋਇਆਂ ਸਿੱਧੂ ਲਿਖਦਾ ਹੈ, ਦਲ ਖਾਲਸਾ ਜਨਵਰੀ 1980 ਵਿੱਚ ਕੇਂਦਰੀ ਗ੍ਰਹਿ ਮੰਤਰੀ ਅਤੇ ਉਸ ਤੋਂ ਬਾਅਦ ਜੁਲਾਈ 1982 ਵਿੱਚ ਭਾਰਤ ਦੇ ਰਾਸ਼ਟਰਪਤੀ ਬਣੇ ਗਿਆਨੀ ਜ਼ੈਲ ਸਿੰਘ ਦੀ ਸਰਪ੍ਰਸਤੀ ਦਾ ਆਨੰਦ ਮਾਣਦਾ ਰਿਹਾ। ਦੱਸਿਆ ਜਾਂਦਾ ਕਿ ਗਿਆਨੀ ਜ਼ੈਲ ਸਿੰਘ ਚੰਡੀਗੜ੍ਹ ਦੇ ਪੱਤਰਕਾਰਾਂ ਨੂੰ ਫੋਨ ਕਰਕੇ ਦਲ ਖਾਲਸਾ ਨਾਲ ਸੰਬੰਧਿਤ ਖਬਰਾਂ ਆਪਣੇ ਅਖਬਾਰਾਂ ਦੇ ਪਹਿਲੇ ਪੰਨਿਆਂ ਤੇ ਛਾਪਣ ਲਈ ਕਹਿੰਦੇ ਸਨ। ਦਲ ਖਾਲਸਾ ਨੂੰ ਹਮੇਸ਼ਾ ਭਿੰਡਰਾਂਵਾਲੇ ਦੀ ਪਾਰਟੀ ਵਜੋਂ ਜਾਣਿਆ ਜਾਂਦਾ ਸੀ। ਦਲ ਖਾਲਸਾ ਦਾ ਮੁੱਖ ਉਦੇਸ਼ ਆਜ਼ਾਦ ਸਿੱਖ ਰਾਜ ਦੀ ਸਥਾਪਨਾ ਨੂੰ ਨਿਸ਼ਚਿਤ ਕਰਨਾ ਸੀ। ਦਲ ਖਾਲਸਾ ਦੀ ਸਥਾਪਨਾ 6 ਅਗਸਤ 1978 ਨੂੰ ਗੁਰਦੁਆਰਾ ਅਕਾਲਗੜ੍ਹ, ਸੈਕਟਰ 35, ਚੰਡੀਗੜ੍ਹ ਵਿਖੇ ਹੋਈ ਸੀ ਅਤੇ ਇਸ ਦਾ ਐਲਾਨ 13 ਅਗਸਤ 1978 ਨੂੰ ਅਰੋਮਾ ਹੋਟਲ ਵਿੱਚ ਪ੍ਰੈਸ ਕਾਨਫਰੰਸ ਕਰਕੇ ਕੀਤਾ ਗਿਆ ਸੀ। ਇਤਫਾਕਨ ਉਸੇ ਦਿਨ ਹੀ ਉਸੇ ਹੋਟਲ ਵਿੱਚ ਗਿਆਨੀ ਜ਼ੈਲ ਸਿੰਘ ਦੀ ਵੀ ਪ੍ਰੈਸ ਕਾਨਫਰੰਸ ਸੀ। ਦਲ ਖਾਲਸਾ ਨੇ ਜਦ ਪੱਤਰਕਾਰ ਐਨ.ਐਸ. ਪਰਵਾਨਾ ਨਾਲ ਪ੍ਰੈਸ ਕਾਨਫਰੰਸ ਲਈ ਸੰਪਰਕ ਕੀਤਾ ਤਾਂ ਉਸਨੇ ਸੁਝਾਅ ਦਿੱਤਾ ਕਿ ਸਾਰੇ ਪੱਤਰਕਾਰਾਂ ਨੇ ਅਰੋਮਾ ਹੋਟਲ ਵਿੱਚ ਗਿਆਨੀ ਜ਼ੈਲ ਸਿੰਘ ਦੀ ਪ੍ਰੈਸ ਕਾਨਫਰੰਸ ਵਿੱਚ ਜਾਣਾ ਹੈ, ਤੁਸੀਂ ਵੀ ਉੱਥੇ ਹੀ ਆਪਣੀ ਪ੍ਰੈਸ ਕਾਨਫਰੰਸ ਕਰ ਲਿਓ। ਦਲ ਖਾਲਸਾ ਨੇ ਉਸ ਦਾ ਸੁਝਾਅ ਮੰਨ ਲਿਆ ਤੇ ਆਪਣੀ ਪ੍ਰੈਸ ਕਾਨਫਰੰਸ ਲਈ ਅਰੋਮਾ ਹੋਟਲ ਬੁੱਕ ਕਰਵਾ ਲਿਆ ਤੇ ਪੱਤਰਕਾਰਾਂ ਨੂੰ ਵੀ ਸੱਦਾ ਦੇ ਦਿੱਤਾ। ਗਜਿੰਦਰ ਸਿੰਘ ਦਾ ਚਾਚਾ ਸਰਦਾਰ ਮੇਹਰ ਸਿੰਘ ਇਸ ਹੋਟਲ ਦਾ ਮੈਨੇਜਰ ਸੀ। ਉਸਨੇ ਬਿਨਾਂ ਪੈਸੇ ਲਿਆਂ ਹੀ ਬੁਕਿੰਗ ਕਰ ਦਿੱਤੀ ਸੀ। ਜਦ ਗਿਆਨੀ ਜ਼ੈਲ ਸਿੰਘ ਆਪਣੀ ਪ੍ਰੈਸ ਕਾਨਫਰੰਸ ਕਰਕੇ ਚਲਾ ਗਿਆ ਤਾਂ ਉਸ ਤੋਂ ਬਾਅਦ ਦਲ ਖਾਲਸਾ ਨੇ ਆਪਣੀ ਪ੍ਰੈਸ ਕਾਨਫਰੰਸ ਕੀਤੀ ਸੀ। ਇਸ ਪ੍ਰੈਸ ਕਾਨਫਰੰਸ ਵਿੱਚ ਸ਼ਾਮਲ ਪੱਤਰਕਾਰ ਐਨ.ਐਸ. ਪਰਵਾਨਾ ਨੇ ਆਪਣੇ ਜਿਉਂਦੇ ਜੀ ਬਿਆਨ ਦੇ ਕੇ ਸਪਸ਼ਟ ਕਰ ਦਿੱਤਾ ਸੀ ਕਿ ਗਿਆਨੀ ਜ਼ੈਲ ਸਿੰਘ ਦਾ ਦਲ ਖਾਲਸਾ ਦੀ ਪ੍ਰੈਸ ਕਾਨਫਰੰਸ ਨਾਲ ਕੋਈ ਵੀ ਵਾਸਤਾ ਨਹੀਂ ਸੀ।
ਦਲ ਖਾਲਸਾ ਦੀ ਪ੍ਰੈਸ ਕਾਨਫਰੰਸ ਦਾ 600 ਰੁਪਏ ਦਾ ਬਿੱਲ ਗਿਆਨੀ ਜ਼ੈਲ ਸਿੰਘ ਵੱਲੋਂ ਅਦਾ ਕਰਨ ਦਾ ਬਿਰਤਾਂਤ ਸਿਰਜਣ ਵਾਲਿਆਂ ਦੀ ਅਕਲ ਤੇ ਹਾਸਾ ਹੀ ਆਉਂਦਾ ਹੈ, ਕਿਉਂਕਿ ਦਲ ਖਾਲਸਾ ਦਾ ਬਿੱਲ ਤਾਂ ਪ੍ਰੈਸ ਕਾਨਫਰੰਸ ਤੋਂ ਬਾਅਦ ਹੀ ਬਣਨਾ ਸੀ। ਬੁਕਿੰਗ ਦੇ ਪੈਸੇ ਗਜਿੰਦਰ ਸਿੰਘ ਦੇ ਚਾਚੇ ਸਰਦਾਰ ਮੇਹਰ ਸਿੰਘ ਨੇ ਲਏ ਹੀ ਨਹੀਂ ਸਨ। ਦਲ ਖਾਲਸਾ ਨੇ ਆਪਣੀ ਪ੍ਰੈਸ ਕਾਨਫਰੰਸ ਗਿਆਨੀ ਜ਼ੈਲ ਸਿੰਘ ਦੇ ਚਲੇ ਜਾਣ ਮਗਰੋਂ ਹੀ ਕੀਤੀ ਸੀ। ਇਸ ਪ੍ਰੈਸ ਕਾਨਫਰੰਸ ਤੇ ਉਹਨਾਂ ਦਾ ਕੇਵਲ 70 ਰੁਪਏ ਬਿੱਲ ਬਣਿਆ ਸੀ, ਕਿਉਂਕਿ ਪੱਤਰਕਾਰ ਪਹਿਲਾਂ ਹੀ ਗਿਆਨੀ ਜ਼ੈਲ ਸਿੰਘ ਦੀ ਪ੍ਰੈਸ ਕਾਨਫਰੰਸ ਸਮੇਂ ਖਾ ਪੀ ਚੁੱਕੇ ਸਨ। ਦਲ ਖਾਲਸਾ ਤੋਂ ਉਹਨਾਂ ਨੇ ਸਿਰਫ ਚਾਹ ਹੀ ਪੀਤੀ ਸੀ। ਇਸ ਦਾ ਬਿੱਲ ਪ੍ਰੈਸ ਕਾਨਫਰੰਸ ਸਮੇਂ ਹਾਜ਼ਰ ਦਲ ਖਾਲਸਾ ਦੇ ਆਗੂਆਂ ਭਾਈ ਹਰਸਿਮਰਨ ਸਿੰਘ, ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ, ਸਰਦਾਰ ਗਜਿੰਦਰ ਸਿੰਘ, ਭਾਈ ਜਸਵੰਤ ਸਿੰਘ ਠੇਕੇਦਾਰ, ਭਾਈ ਮਹਿੰਦਰ ਸਿੰਘ ਓਬਰਾਏ, ਡਾਕਟਰ ਹਰਜਿੰਦਰ ਸਿੰਘ ਦਿਲਗੀਰ ਤੇ ਭਾਈ ਮਨਮੋਹਨ ਸਿੰਘ ਬਜਾਜ ਨੇ 10-10 ਰੁਪਏ ਪਾ ਕੇ ਅਦਾ ਕੀਤਾ ਸੀ। ਮਾਂ ਜੰਮੀ ਨਹੀਂ ਪੁੱਤ ਕੋਠੇ ਤੇ ਦੀ ਕਹਾਵਤ ਇਹ ਝੂਠ ਬਿਰਤਾਂਤ ਸਿਰਜਣ ਵਾਲਿਆਂ ਤੇ ਬਹੁਤ ਹੀ ਵਧੀਆ ਢੁਕਦੀ ਹੈ, ਕਿਉਂਕਿ ਨਾ ਅਜੇ ਪ੍ਰੈਸ ਕਾਨਫਰੰਸ ਹੋਈ ਸੀ, ਨਾ ਪੱਤਰਕਾਰਾਂ ਨੇ ਕੁਝ ਖਾਧਾ ਪੀਤਾ ਹੀ ਸੀ ਤੇ ਨਾ ਅਜੇ ਬਿੱਲ ਹੀ ਬਣਿਆ ਸੀ। ਪਰ ਇਹਨਾਂ ਲੇਖਕਾਂ ਨੇ 600 ਰੁਪਏ ਦੀ ਰਸੀਦ ਵੀ ਪਹਿਲਾਂ ਹੀ ਕਟਾ ਲਈ ਅਤੇ ਉਸ ਦੇ ਪੈਸੇ ਵੀ ਗਿਆਨੀ ਜ਼ੈਲ ਸਿੰਘ ਤੋਂ ਦਵਾ ਦਿੱਤੇ। ਹਾਂ, ਜੇ ਕਿਤੇ ਇਹ ਕਹਿੰਦੇ ਕਿ ਦਲ ਖਾਲਸਾ ਦੀ ਪ੍ਰੈਸ ਕਾਨਫਰੰਸ ਕਰਵਾਈ ਹੀ ਗਿਆਨੀ ਜ਼ੈਲ ਸਿੰਘ ਨੇ ਸੀ ਅਤੇ ਇਸ ਤੇ ਆਉਣ ਵਾਲਾ ਖਰਚਾ ਵੀ ਉਸਨੇ ਦਲ ਖਾਲਸਾ ਨੂੰ ਪਹਿਲਾਂ ਹੀ ਦੇ ਦਿੱਤਾ ਸੀ, ਤਾਂ ਹੋ ਸਕਦਾ ਕੁਝ ਲੋਕ ਇਹਨਾਂ ਦੀ ਗੱਲ ਤੇ ਯਕੀਨ ਕਰ ਹੀ ਲੈਂਦੇ। ਪਰ ਇਹਨਾਂ ਨੇ ਤਾਂ ਇਹ ਕਹਿ ਕੇ ਕਿ ਦਲ ਖਾਲਸਾ ਦੀ ਪ੍ਰੈਸ ਕਾਨਫਰੰਸ ਦਾ 600 ਰੁਪਏ ਦਾ ਬਿੱਲ ਗਿਆਨੀ ਜ਼ੈਲ ਸਿੰਘ ਨੇ ਦਿੱਤਾ ਸੀ, ਆਪਣੀ ਅਕਲ ਅਤੇ ਆਪਣੀ ਲਿਖਤ ਦਾ ਆਪੇ ਹੀ ਮਖੌਲ ਉਡਾ ਲਿਆ ਹੈ। ਸਧਾਰਨ ਤੋਂ ਸਧਾਰਨ ਆਦਮੀ ਵੀ ਸਮਝਦਾ ਕਿ ਜਿਸ ਵਿਅਕਤੀ ਨੇ ਇਹੋ ਜਿਹੀ ਕੋਈ ਸਾਜ਼ਿਸ਼ ਰਚਣੀ ਹੋਵੇ, ਉਹ ਲੁਕਵਾਂ ਤਰੀਕਾ ਵਰਤੇਗਾ। ਉਹ ਨਾ ਤਾਂ ਕਦੇ ਕੋਈ ਸਬੂਤ ਛੱਡੇਗਾ, ਨਾ ਸਾਹਮਣੇ ਹੀ ਆਏਗਾ ਤੇ ਨਾ ਹੀ ਖੁਦ ਸ਼ਾਮਲ ਹੋਏਗਾ। ਜੇਕਰ ਵਾਕਈ ਗਿਆਨੀ ਜ਼ੈਲ ਸਿੰਘ ਨੇ ਦਲ ਖਾਲਸਾ ਦੀ ਸਥਾਪਨਾ ਕੀਤੀ ਹੁੰਦੀ ਤਾਂ ਨਾ ਹੀ ਉਹ ਅਤੇ ਨਾ ਹੀ ਦਲ ਖਾਲਸਾ ਇੱਕੋ ਦਿਨ ਇੱਕੋ ਹੋਟਲ ਵਿੱਚ ਪ੍ਰੈਸ ਕਾਨਫਰੰਸ ਕਰਦੇ। ਗਿਆਨੀ ਜ਼ੈਲ ਸਿੰਘ ਨੇ ਆਪਣੀ ਆਤਮ ਕਥਾ ਵਿੱਚ ਵੀ ਇਸ ਗੱਲ ਦਾ ਖੰਡਨ ਕੀਤਾ। ਉਸ ਦਾ ਪੀਏ ਤਰਲੋਚਨ ਸਿੰਘ ਵੀ ਇਸ ਦਾ ਖੰਡਨ ਕਰ ਚੁੱਕਾ ਹੈ। ਇਹ ਤਾਂ ਅਚਨਚੇਤ ਹੋਇਆ ਇਤਫਾਕੀਆ ਮੇਲ ਹੀ ਸੀ ਕਿ ਦੋਵੇਂ ਪ੍ਰੈਸ ਕਾਨਫਰੰਸਾਂ ਇੱਕੋ ਦਿਨ ਇੱਕੋ ਹੋਟਲ ਵਿੱਚ ਹੋਈਆਂ, ਉਹ ਵੀ ਉਹਨਾਂ ਦੀਆਂ ਜਿਨ੍ਹਾਂ ਦੀ ਰਾਜਨੀਤਿਕ ਵਿਚਾਰਧਾਰਾ ਇੱਕ ਦੂਜੇ ਦੇ ਬਿਲਕੁਲ ਉਲਟ ਸੀ। ਗਿਆਨੀ ਜ਼ੈਲ ਸਿੰਘ ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਦਾ ਖੈਰਖਾਹ ਸੀ ਤੇ ਦੇਸ਼ ਭਗਤ ਸੀ ਤੇ ਦਲ ਖਾਲਸਾ ਪੂਰਨ ਪ੍ਰਭੂਸੱਤਾ ਸੰਪੰਨ ਖ਼ਾਲਿਸਤਾਨ ਦੀ ਸਥਾਪਨਾ ਲਈ ਜੂਝਣ ਵਾਲੀ ਜੁਝਾਰੂ ਜਥੇਬੰਦੀ ਸੀ। ਅਸਲ ਵਿੱਚ ਇਸ ਝੂਠੇ ਬਿਰਤਾਂਤ ਦੇ ਘੜਨਹਾਰੇ ਕੁਲਦੀਪ ਨਈਅਰ ਦਾ ਚਿਹਰਾ ਵਿਖਾਉਣ ਦਾ ਹੋਰ ਤੇ ਕਰਨ ਦਾ ਹੋਰ ਹੈ। ਉਹ ਉੱਪਰੋਂ ਉੱਪਰੋਂ ਤਾਂ ਸਿੱਖਾਂ ਨਾਲ ਹਮਦਰਦੀ ਜਤਾਉਂਦਾ ਸੀ, ਪਰ ਅੰਦਰੋਂ ਅੰਦਰ ਸਿੱਖਾਂ ਦਾ ਕੱਟੜ ਵਿਰੋਧੀ ਸੀ। ਉਸਨੇ ਦਰਬਾਰ ਸਾਹਿਬ ਸਮੂਹ ਵਿੱਚ ਬਣਨ ਵਾਲੀ ਜੂਨ 1984 ਦੇ ਸ਼ਹੀਦਾਂ ਦੀ ਯਾਦਗਾਰ ਦਾ ਵੀ ਜ਼ੋਰਦਾਰ ਵਿਰੋਧ ਕੀਤਾ ਸੀ। ਸੀਨੀਅਰ ਪੱਤਰਕਾਰ ਹੋਣ ਦੇ ਬਾਵਜੂਦ ਕੁਲਦੀਪ ਨਈਅਰ ਦੀ ਸਿੱਖਾਂ ਬਾਰੇ ਪੱਤਰਕਾਰੀ ਪੀਲੀ ਹੀ ਸੀ। ਉਹ ਹਿੰਦੂਤਵੀ ਸੋਚ ਦੀ ਫਿਰਕੂ ਭਾਵਨਾ ਦਾ ਡੰਗਿਆ ਹੋਇਆ ਸੀ। ਜੇਕਰ ਉਹ ਨਿਰਪੱਖ ਪੱਤਰਕਾਰ ਹੁੰਦਾ ਤਾਂ ਉਹ ਆਪਣੀ ਲਿਖਤ ਲਿਖਣ ਸਮੇਂ ਦਲ ਖਾਲਸਾ ਦਾ ਪੱਖ ਵੀ ਜ਼ਰੂਰ ਲੈਂਦਾ, ਪਰ ਉਸਨੇ ਅਜਿਹਾ ਕਦੇ ਨਹੀਂ ਕੀਤਾ। ਦਲ ਖਾਲਸਾ ਦੇ ਆਗੂ ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ ਨਾਲ ਇੱਕ ਟੀਵੀ ਚੈਨਲ ਤੇ ਇਸ ਵਿਸ਼ੇ ਤੇ ਹੋਈ ਬਹਿਸ ਸਮੇਂ ਕੁਲਦੀਪ ਨਈਅਰ ਸਿਰਫ ਇਹ ਕਹਿਣ ਤੋਂ ਬਿਨਾਂ ਕਿ ਇਹ ਗੱਲ ਮੈਨੂੰ ਗਿਆਨੀ ਜ਼ੈਲ ਸਿੰਘ ਨੇ ਦੱਸੀ ਸੀ, ਹੋਰ ਕੋਈ ਵੀ ਦਸਤਾਵੇਜ਼ੀ ਸਬੂਤ ਨਹੀਂ ਸੀ ਦੇ ਸਕਿਆ, ਜਦਕਿ ਗਿਆਨੀ ਜ਼ੈਲ ਸਿੰਘ ਨੇ ਆਪਣੀ ਕਿਤਾਬ ਆਤਮ ਕਥਾ ਵਿੱਚ ਇਸ ਦਾ ਖੰਡਨ ਕੀਤਾ ਹੋਇਆ।
ਦਲ ਖਾਲਸਾ ਦਾ ਰਾਜਨੀਤਿਕ ਨਿਸ਼ਾਨਾ ਖਾਲਿਸਤਾਨ ਦੀ ਸਥਾਪਨਾ ਹੈ ਤੇ ਕੁਲਦੀਪ ਨਈਅਰ ਇਸ ਨੂੰ ਹਿੰਦੁਸਤਾਨ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਲਈ ਖਤਰਾ ਸਮਝਦਾ ਸੀ। ਇਸੇ ਫਿਰਕੂ ਸੋਚ ਤਹਿਤ ਹੀ ਉਸਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਵੀ ਝੂਠਾ ਬਿਰਤਾਂਤ ਸਿਰਜਿਆ ਹੈ। ਕੁਲਦੀਪ ਨਈਅਰ ਦਾ ਨਿਸ਼ਾਨਾ ਖਾਲਿਸਤਾਨ ਦੇ ਸੰਘਰਸ਼ ਅਤੇ ਜੁਝਾਰੂ ਲੀਡਰਸ਼ਿਪ ਦੀ ਕਿਰਦਾਰਕੁਸ਼ੀ ਕਰਕੇ ਸਿੱਖ ਕੌਮ ਵਿੱਚ ਦੁਬਿਧਾ ਪਾਉਣਾ ਹੈ। ਜੀਬੀਐਸ ਸਿੱਧੂ ਨੇ ਵੀ ਕੁਲਦੀਪ ਨਈਅਰ ਦੀ ਕਿਤਾਬ ਅਤੇ ਉਸ ਨੂੰ ਆਧਾਰ ਬਣਾ ਕੇ ਅਜਿਹੀਆਂ ਕਿਤਾਬਾਂ ਲਿਖਣ ਵਾਲੇ ਲੇਖਕਾਂ ਵਾਂਗ ਦਲ ਖਾਲਸਾ ਬਾਰੇ ਮੱਖੀ ਤੇ ਮੱਖੀ ਹੀ ਮਾਰੀ ਹੈ। ਸਿੱਧੂ ਦਾਅਵਾ ਤਾਂ ਰਾ ਦਾ ਚੋਟੀ ਦਾ ਵਿਸ਼ਲੇਸ਼ਣਕਾਰ ਹੋਣ ਦਾ ਕਰਦਾ ਹੈ, ਪਰ ਅੱਖਾਂ ਮੀਟੀ ਇਹ ਮੰਨ ਕੇ ਵਿਖਾਵਾ ਬੇਸਮਝਾਂ ਵਾਲਾ ਕਰਦਾ ਹੈ ਕਿ ਦਲ ਖਾਲਸਾ ਜਨਵਰੀ 1980 ਵਿੱਚ ਕੇਂਦਰੀ ਗ੍ਰਹਿ ਮੰਤਰੀ ਤੇ ਉਸ ਤੋਂ ਬਾਅਦ ਜੁਲਾਈ 1982 ਵਿੱਚ ਭਾਰਤ ਦੇ ਰਾਸ਼ਟਰਪਤੀ ਬਣੇ ਗਿਆਨੀ ਜ਼ੈਲ ਸਿੰਘ ਦੀ ਸਰਪ੍ਰਸਤੀ ਦਾ ਆਨੰਦ ਮਾਣਦਾ ਰਿਹਾ ਤੇ ਗਿਆਨੀ ਜ਼ੈਲ ਸਿੰਘ ਚੰਡੀਗੜ੍ਹ ਦੇ ਪੱਤਰਕਾਰਾਂ ਨੂੰ ਫੋਨ ਕਰਕੇ ਦਲ ਖਾਲਸਾ ਨਾਲ ਸੰਬੰਧਿਤ ਖਬਰਾਂ ਆਪਣੇ ਅਖਬਾਰਾਂ ਦੇ ਪਹਿਲੇ ਪੰਨਿਆਂ ਤੇ ਛਾਪਣ ਲਈ ਕਹਿੰਦਾ ਰਿਹਾ। ਸਿੱਧੂ ਨੇ ਤਾਂ ਇਹ ਕਹਿ ਕੇ ਬੇਸਮਝੀ ਦੀਆਂ ਸਭ ਹੱਦਾਂ ਹੀ ਪਾਰ ਕਰ ਲਈਆਂ ਹਨ ਕਿ ਦਲ ਖਾਲਸਾ ਗਿਆਨੀ ਜ਼ੈਲ ਸਿੰਘ ਦੇ ਜੁਲਾਈ 1982 ਵਿੱਚ ਰਾਸ਼ਟਰਪਤੀ ਚੁਣੇ ਜਾਣ ਤੋਂ ਬਾਅਦ ਵੀ ਉਹਦੀ ਸਰਪ੍ਰਸਤੀ ਮਾਣਦਾ ਰਿਹਾ ਸੀ। ਸਿੱਧੂ ਪਤਾ ਨਹੀਂ ਇਸ ਤੱਥ ਤੋਂ ਕਿਉਂ ਅਣਜਾਣ ਬਣ ਗਿਆ ਕਿ ਗਿਆਨੀ ਜ਼ੈਲ ਸਿੰਘ ਦੇ 25 ਜੁਲਾਈ 1982 ਨੂੰ ਰਾਸ਼ਟਰਪਤੀ ਚੁਣੇ ਜਾਣ ਤੋਂ ਤਾਂ ਕਿਤੇ ਪਹਿਲਾਂ ਦਲ ਖਾਲਸਾ ਦੇ ਗਜਿੰਦਰ ਸਿੰਘ, ਸਤਨਾਮ ਸਿੰਘ ਪਾਉਂਟਾ ਸਾਹਿਬ, ਜਸਬੀਰ ਸਿੰਘ ਤੇ ਤੇਜਿੰਦਰਪਾਲ ਸਿੰਘ ਤੇ ਕਰਨ ਸਿੰਘ ਨੇ 29 ਸਤੰਬਰ 1981 ਨੂੰ ਹਵਾਈ ਜਹਾਜ਼ ਅਗਵਾ ਕੀਤਾ ਸੀ ਤੇ ਪਾਕਿਸਤਾਨ ਦੀ ਜੇਲ੍ਹ ਵਿੱਚ ਬੰਦ ਕਰ ਦਿੱਤੇ ਗਏ ਸਨ। ਹਰਸਿਮਰਨ ਸਿੰਘ 12 ਜਨਵਰੀ 1982 ਵਿੱਚ ਮੋਹਾਲੀ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਜਸਵੰਤ ਸਿੰਘ ਠੇਕੇਦਾਰ ਤੇ ਮਨਮੋਹਨ ਸਿੰਘ ਬਜਾਜ ਵਿਦੇਸ਼ ਚਲੇ ਗਏ ਸਨ। ਕੀ ਉਹਨਾਂ ਨੇ ਅਜਿਹਾ ਗਿਆਨੀ ਜ਼ੈਲ ਸਿੰਘ ਦੀ ਸਰਪ੍ਰਸਤੀ ਹੇਠ ਹੀ ਕੀਤਾ ਸੀ? ਗਿਆਨੀ ਜ਼ੈਲ ਸਿੰਘ ਵੱਲੋਂ ਦਲ ਖਾਲਸਾ ਦੀਆਂ ਖਬਰਾਂ ਪਹਿਲੇ ਪੰਨੇ ਤੇ ਲਵਾਉਣ ਲਈ ਪੱਤਰਕਾਰਾਂ ਨੂੰ ਫੋਨ ਕਰਨ ਦੀ ਬੇਅਦਬੀ ਮਾਰ ਕੇ ਤਾਂ ਸਿੱਧੂ ਅਖਬਾਰਾਂ ਤੇ ਪੱਤਰਕਾਰਾਂ ਦੀ ਭਰੋਸੇਯੋਗਤਾ ਯਾਨੀ ਕ੍ਰੈਡੀਬਿਲਟੀ ਤੇ ਵੀ ਸਵਾਲੀਆ ਚਿੰਨ੍ਹ ਲਾ ਦਿੰਦਾ ਹੈ, ਜਦ ਕਿ ਅਖਬਾਰਾਂ ਦੇ ਪਹਿਲੇ ਪੰਨੇ ਤੇ ਖਬਰ ਕਿਸੇ ਸਿਆਸਤਦਾਨ ਦੇ ਕਹਿਣ ਤੇ ਨਹੀਂ, ਖਬਰ ਦੀ ਮਹੱਤਤਾ ਨੂੰ ਵੇਖ ਕੇ ਹੀ ਲੱਗਦੀ ਹੈ। ਦਲ ਖਾਲਸਾ ਬਾਰੇ ਖਬਰਾਂ ਵੀ ਉਹਨਾਂ ਵੱਲੋਂ ਕੀਤੀਆਂ ਪੰਥਕ ਸਰਗਰਮੀਆਂ ਕਰਕੇ ਹੀ ਲੱਗਦੀਆਂ ਸਨ, ਨਾ ਕਿ ਗਿਆਨੀ ਜ਼ੈਲ ਸਿੰਘ ਦੇ ਕਹਿਣ ਤੇ। ਕੀ ਸਿੱਧੂ ਦੱਸੇਗਾ ਦਲ ਖਾਲਸਾ ਵੱਲੋਂ 29 ਸਤੰਬਰ 1981 ਨੂੰ ਹਵਾਈ ਜਹਾਜ਼ ਅਗਵਾ ਕਰਨ ਦੀ ਖਬਰ ਵੀ ਗਿਆਨੀ ਜ਼ੈਲ ਸਿੰਘ ਦੇ ਫੋਨ ਤੇ ਹੀ ਲੱਗੀ ਸੀ? ਵਿਦੇਸ਼ਾਂ ਦੀਆਂ ਅੰਤਰਰਾਸ਼ਟਰੀ ਪ੍ਰਮੁੱਖ ਅਖਬਾਰਾਂ ਵਿੱਚ ਇਸ ਸੰਬੰਧੀ ਪਹਿਲੇ ਪੰਨੇ ਤੇ ਮੋਟੀਆਂ ਸੁਰਖੀਆਂ ਵੀ ਗਿਆਨੀ ਜ਼ੈਲ ਸਿੰਘ ਨੇ ਹੀ ਲਵਾਈਆਂ ਸਨ। BBC London, Voice of America, Voice of Germany ਆਦਿ ਪ੍ਰਮੁੱਖ ਵਿਦੇਸ਼ੀ ਖਬਰ ਏਜੰਸੀਆਂ ਵੀ ਗਿਆਨੀ ਜ਼ੈਲ ਸਿੰਘ ਦੇ ਕਹਿਣ ਤੇ ਹੀ ਕਈ ਦਿਨ ਹਾਈਜੈਕਿੰਗ ਦੀਆਂ ਖਬਰਾਂ ਸੁਣਾਉਂਦੀਆਂ ਰਹੀਆਂ ਸਨ। ਕੀ ਗਿਆਨੀ ਜ਼ੈਲ ਸਿੰਘ ਇੰਨਾ ਹੀ ਭੋਲਾ ਸੀ ਕਿ ਉਹ ਪੱਤਰਕਾਰਾਂ ਨੂੰ ਅਜਿਹੇ ਫੋਨ ਕਰਕੇ ਆਪਣੇ ਆਪ ਨੂੰ ਦੇਸ਼ ਵਿਰੋਧੀ ਹੋਣ ਦੇ ਦੋਸ਼ ਵਿੱਚ ਕਟਹਿਰੇ ਵਿੱਚ ਖੜ੍ਹਾ ਕਰ ਲੈਂਦਾ? ਕੀ ਪੱਤਰਕਾਰ ਵੀ ਗਿਆਨੀ ਜ਼ੈਲ ਸਿੰਘ ਦੇ ਇੰਨੇ ਹੀ ਚਾਪਲੂਸ ਸਨ ਕਿ ਉਹਦੀ ਦੇਸ਼ ਵਿਰੋਧੀ ਅਜਿਹੀ ਗੱਲ ਨੂੰ ਭੰਡਣ ਤੇ ਜਨਤਕ ਕਰਨ ਤੋਂ ਚੁੱਪ ਰਹਿੰਦੇ? ਦਲ ਖਾਲਸਾ ਦੀ ਸਥਾਪਨਾ ਸਰਦਾਰ ਕਰਪੂਰ ਸਿੰਘ ਨਾਲ ਵਿਚਾਰ ਕਰਨ ਉਪਰੰਤ ਉਸ ਦੇ ਸੁਝਾਅ ਅਨੁਸਾਰ 6 ਅਗਸਤ 1978 ਨੂੰ ਹੋਈ ਸੀ। ਉਸ ਦਿਨ ਕਰੀਬ 24 ਛੋਟੀਆਂ-ਛੋਟੀਆਂ ਸਿੱਖ ਜਥੇਬੰਦੀਆਂ ਨੇ ਗੁਰਦੁਆਰਾ ਅਕਾਲਗੜ੍ਹ ਸੈਕਟਰ 35 ਚੰਡੀਗੜ੍ਹ ਵਿਖੇ ਬੈਠਕ ਕੀਤੀ ਸੀ। ਇਸ ਬੈਠਕ ਵਿੱਚ Sardar Kapoor Singh, Professor of Sikhism, Doctor Jagjit Singh Chauhan, Bhai Harsimran Singh, Bhai Gajinder Singh ਤੇ ਭਾਈ ਜਸਬੀਰ ਸਿੰਘ ਜੰਗ ਸਿੱਖ ਐਸੋਸੀਏਸ਼ਨ ਚੰਡੀਗੜ੍ਹ, ਭਾਈ ਸਤਨਾਮ ਸਿੰਘ ਪ੍ਰਧਾਨ ਹਿਮਾਚਲ ਅਕਾਲੀ ਦਲ, ਭਾਈ ਗੁਰਮੀਤ ਸਿੰਘ ਪ੍ਰਧਾਨ ਸ੍ਰੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਭਾਈ ਗੁਰਕਿਰਪਾਲ ਸਿੰਘ All India Sikh Student Federation, Bhai Sahib Singh Gurmat Prachar Sabha Markande, Sardar Harjinder Singh Dilgir youth Akali Dal Jalandhar, Bhai Mahinder Singh Oberoi youth Akali Dal Delhi, Sardar Jaswant Singh ਠੇਕੇਦਾਰ ਨੌਜਵਾਨ ਸਭਾ ਗੁਰਦਾਸਪੁਰ, ਸਰਦਾਰ ਹਰਗੁਰਨਾਥ ਸਿੰਘ ਪ੍ਰਧਾਨ ਸਿੱਖ ਹੋਮਲੈਂਡ ਅਕਾਲੀ ਦਲ ਬੰਗਾ, ਨਿਹੰਗ ਸਿੰਘ ਜਥੇਬੰਦੀਆਂ, ਭਾਈ ਹਰਕੀਰਤ ਸਿੰਘ ਬੁੱਢਾ ਦਲ ਜੀਰਕਪੁਰ, ਜਥੇਦਾਰ ਇੰਦਰ ਸਿੰਘ ਗੁਰੂ ਨਾਨਕ ਨਿਹੰਗ ਸਿੰਘ ਦਲ ਮੜੀਆਂਵਾਲਾ, ਭਾਈ ਤਰਲੋਕ ਸਿੰਘ ਬੁੱਢਾ ਦਲ ਹਰਿਆਣਾ, ਨੌਜਵਾਨ ਅਖੰਡ ਕੀਰਤਨੀ ਜੱਥਾ, ਭਾਈ ਸੁਰਿੰਦਰ ਸਿੰਘ ਨਾਗੋਕੇ, ਭਾਈ ਅਮੋਲਕ ਸਿੰਘ, ਭਾਈ ਗੁਰਪ੍ਰੀਤ ਸਿੰਘ ਮੋਹਾਲੀ ਸਮੇਤ ਕੁਝ ਹੋਰ ਜਥੇਬੰਦੀਆਂ ਦੇ ਨੁਮਾਇੰਦੇ ਤੇ ਸਿੱਖ ਸ਼ਖਸੀਅਤਾਂ ਸ਼ਾਮਲ ਹੋਏ ਸਨ। ਸਰਦਾਰ ਕਪੂਰ ਸਿੰਘ ਨੇ 18ਵੀਂ ਸਦੀ ਵਿੱਚ ਸਰਬੱਤ ਖਾਲਸਾ ਵੱਲੋਂ ਗੁਰਮਤਾ ਸੋਧ ਕੇ ਜਥੇਬੰਦ ਕੀਤੇ ਗਏ ਦਲ ਖਾਲਸਾ ਦੇ ਨਾਂ ਤੇ ਜਥੇਬੰਦੀ ਦਾ ਨਾਂ ਰੱਖਣ ਦਾ ਸੁਝਾਅ ਦਿੱਤਾ ਸੀ। ਸਰਬਸੰਮਤੀ ਨਾਲ ਦਲ ਖਾਲਸਾ ਦੇ ਨਿਰਮਾਣ ਦਾ ਮਤਾ ਪਾਸ ਹੋ ਗਿਆ। 13 ਅਗਸਤ 1978 ਨੂੰ ਚੰਡੀਗੜ੍ਹ ਦੇ ਰੋਮਾ ਹੋਟਲ ਵਿੱਚ ਪ੍ਰੈਸ ਕਾਨਫਰੰਸ ਕਰਕੇ ਇਸ ਦਾ ਐਲਾਨ ਕਰ ਦਿੱਤਾ ਗਿਆ। ਉਸ ਦਿਨ ਦਲ ਖਾਲਸਾ ਦੇ ਪੰਜ ਪੰਚ ਚੁਣੇ ਗਏ ਸਨ: ਭਾਈ ਹਰਸਿਮਰਨ ਸਿੰਘ, ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ, ਭਾਈ ਮਨਮੋਹਨ ਸਿੰਘ ਬਜਾਜ, ਭਾਈ ਹਰਜਿੰਦਰ ਸਿੰਘ ਦਿਲਗੀਰ ਤੇ ਭਾਈ ਜਸਵੰਤ ਸਿੰਘ ਠੇਕੇਦਾਰ। ਅਕਤੂਬਰ 1978 ਵਿੱਚ ਅਨੰਦਪੁਰ ਸਾਹਿਬ ਵਿਖੇ ਦਲ ਖਾਲਸਾ ਦੇ ਲਾਏ ਗਏ ਕੈਂਪ ਵਿੱਚ ਭਾਈ ਹਰਜਿੰਦਰ ਸਿੰਘ ਦਿਲਗੀਰ ਦੀ ਥਾਂ ਭਾਈ ਗਜਿੰਦਰ ਸਿੰਘ ਨੂੰ ਦਲ ਖਾਲਸਾ ਦਾ ਪੰਚ ਚੁਣਿਆ ਗਿਆ ਸੀ। ਦਲ ਖਾਲਸਾ ਨੇ ਆਪਣਾ ਰਾਜਨੀਤਿਕ ਨਿਸ਼ਾਨਾ ਖਾਲਿਸਤਾਨ ਮਿੱਥਿਆ ਸੀ। ਉਸ ਦਿਨ ਤੋਂ ਹੀ ਦਲ ਖਾਲਸਾ ਖਾਲਿਸਤਾਨ ਦੀ ਆਵਾਜ਼ ਬੁਲੰਦ ਕਰਦਾ ਆ ਰਿਹਾ ਹੈ। 22 ਮਈ 1964 ਨੂੰ ਪਾਉਂਟਾ ਸਾਹਿਬ ਵਿਖੇ ਚੱਲੀ ਗੋਲੀ ਨਾਲ ਕੁਝ ਸਿੰਘ ਸ਼ਹੀਦ ਹੋਏ ਸਨ। ਉਹਨਾਂ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ 22 ਮਈ 1981 ਨੂੰ ਪਾਉਂਟਾ ਸਾਹਿਬ ਵਿਖੇ ਮਨਾਇਆ ਗਿਆ ਸੀ। ਸ਼ਹੀਦਾਂ ਦੀ ਯਾਦ ਵਿੱਚ ਹੋਏ ਇਸ ਸ਼ਹੀਦੀ ਸਮਾਗਮ ਵਿੱਚ ਸੰਤ ਹਰਚੰਦ ਸਿੰਘ ਲੌਂਗੋਵਾਲ ਵੀ ਗਿਆ ਸੀ। ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ ਨੇ ਉਸ ਨਾਲ ਗੱਲ ਕੀਤੀ ਤੇ ਕਿਹਾ ਕਿ ਅਕਾਲੀ ਦਲ ਖਾਲਿਸਤਾਨ ਦੀ ਮੰਗ ਦਾ ਸਮਰਥਨ ਤਾਂ ਬੇਸ਼ੱਕ ਨਾ ਕਰੇ, ਪਰ ਦਲ ਖਾਲਸਾ ਵੱਲੋਂ ਕੀਤੀ ਜਾ ਰਹੀ ਖਾਲਿਸਤਾਨ ਦੀ ਮੰਗ ਦਾ ਵਿਰੋਧ ਵੀ ਨਾ ਕਰਿਆ ਕਰੇ। ਸੰਤ ਲੌਂਗੋਵਾਲ ਨੇ ਇਸ ਦੀ ਹਾਮੀ ਭਰ ਦਿੱਤੀ। 26 ਜੁਲਾਈ 1981 ਨੂੰ ਮੰਜੀ ਸਾਹਿਬ ਦੀਵਾਨ ਹਾਲ ਅੰਮ੍ਰਿਤਸਰ ਵਿਖੇ ਅਕਾਲੀ ਦਲ ਨੇ ਪੰਥਕ ਕਾਨਫਰੰਸ ਬੁਲਾਈ। ਦਲ ਖਾਲਸਾ ਨੇ ਐਲਾਨ ਕੀਤਾ ਕਿ ਅਸੀਂ ਇਸ ਕਾਨਫਰੰਸ ਵਿੱਚ ਖਾਲਿਸਤਾਨ ਦੇ ਨਾਅਰੇ ਲਾਵਾਂਗੇ। ਅਕਾਲੀ ਦਲ ਨੇ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਕੀਤੀ ਆਪਣੀ ਮੀਟਿੰਗ ਵਿੱਚ ਦਲ ਖਾਲਸਾ ਦੇ ਇਸ ਐਲਾਨ ਤੇ ਵੀ ਵਿਚਾਰ ਕੀਤੀ। ਇਸ ਮੀਟਿੰਗ ਵਿੱਚ ਹਾਜ਼ਰ ਪ੍ਰਕਾਸ਼ ਸਿੰਘ ਬਾਦਲ ਨੇ ਦਲ ਖਾਲਸਾ ਦੇ ਇਸ ਐਲਾਨ ਦਾ ਵਿਰੋਧ ਕਰਨ ਦਾ ਸੁਝਾਅ ਦਿੱਤਾ ਸੀ, ਪਰ ਬਹੁਮਤ ਦਾ ਫੈਸਲਾ ਸੀ ਕਿ ਦਲ ਖਾਲਸਾ ਦਾ ਵਿਰੋਧ ਨਾ ਕੀਤਾ ਜਾਵੇ। ਪੱਤਰਕਾਰਾਂ ਨੇ ਅਕਾਲੀ ਦਲ ਦੇ ਇਸ ਫੈਸਲੇ ਤੋਂ ਦਲ ਖਾਲਸਾ ਨੂੰ ਜਾਣੂ ਕਰਵਾ ਦਿੱਤਾ। ਦਲ ਖਾਲਸਾ ਨੇ ਗੁਰੂ ਰਾਮਦਾਸ ਸਰਾਂ ਤੋਂ ਲੈ ਕੇ ਮੰਜੀ ਸਾਹਿਬ ਦੀਵਾਨ ਹਾਲ ਤੱਕ ਗਲਾਂ ਵਿੱਚ ਜੂਲਾ ਪਾ ਕੇ ਤੇ ਖਾਲਿਸਤਾਨ ਦੇ ਇਸ਼ਤਿਹਾਰ ਵੰਡ ਕੇ ਪ੍ਰਦਰਸ਼ਨ ਕੀਤਾ ਸੀ। ਡਾਕਟਰ ਸੋਹਣ ਸਿੰਘ ਨੇ ਵਾਈ ਨਾਟ ਖਾਲਿਸਤਾਨ ਦੇ ਵਿਸ਼ੇ ਤੇ ਚੰਡੀਗੜ੍ਹ ਵਿਖੇ ਸੈਮੀਨਾਰ ਕਰਾਏ ਸਨ। ਇਹਨਾਂ ਸੈਮੀਨਾਰਾਂ ਵਿੱਚ ਦਿੱਲੀ ਦੀ ਜਾਮਾ ਮਸਜਿਦ ਦਾ ਇਮਾਮ ਵੀ ਸ਼ਾਮਲ ਹੋਇਆ ਸੀ। ਦਲ ਖਾਲਸਾ ਵੀ ਇਹਨਾਂ ਸੈਮੀਨਾਰਾਂ ਵਿੱਚ ਸ਼ਾਮਲ ਹੁੰਦਾ ਰਿਹਾ ਸੀ। ਚੰਡੀਗੜ੍ਹ ਦੇ ਸੈਕਟਰ 22D ਦੇ ਗੁਰਦੁਆਰੇ ਵਿੱਚ ਦਲ ਖਾਲਸਾ ਨੇ ਵੀ ਖਾਲਿਸਤਾਨ ਦੇ ਵਿਸ਼ੇ ਤੇ ਕਾਨਫਰੰਸ ਕੀਤੀ ਸੀ। 5 ਜੁਲਾਈ 1981 ਨੂੰ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਗੋਪਾਲ ਸਿੰਘ ਨੇ ਦਿੱਲੀ ਵਿਖੇ ਓਬਰਾਏ ਹੋਟਲ ਵਿੱਚ ਸਿੱਖ ਵਿਦਵਾਨਾਂ ਦੀ ਕਾਨਫਰੰਸ ਬੁਲਾਈ ਸੀ। ਸਰਦਾਰ ਹਰਨਾਮ ਸਿੰਘ ਸ਼ਾਨ, ਜਥੇਦਾਰ ਸੰਤੋਖ ਸਿੰਘ ਦਿੱਲੀ, ਕੇਂਦਰੀ ਮੰਤਰੀ ਬੂਟਾ ਸਿੰਘ ਤੇ ਗਿਆਨੀ ਜ਼ੈਲ ਸਿੰਘ ਸਮੇਤ ਕੁਝ ਯੂਨੀਵਰਸਿਟੀਆਂ ਦੇ ਵੀਸੀ ਤੇ ਪ੍ਰੋਫੈਸਰ ਵੀ ਇਸ ਕਾਨਫਰੰਸ ਵਿੱਚ ਸ਼ਾਮਲ ਹੋਏ ਸਨ।
ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਭਾਨ ਸਿੰਘ ਨੂੰ ਨਾਨਕ ਨਿਵਾਸ ਵਿੱਚ ਰਹਿ ਰਹੇ ਦਲ ਖਾਲਸਾ ਦੇ ਪੰਚਾਂ ਕੋਲ ਭੇਜਿਆ ਸੀ। ਉਹਨੇ ਇਸ ਕਾਨਫਰੰਸ ਵਿੱਚ ਪਹੁੰਚਣ ਲਈ ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਸੁਨੇਹਾ ਦਲ ਖਾਲਸਾ ਨੂੰ ਦਿੱਤਾ। ਉਸ ਕਾਨਫਰੰਸ ਵਿੱਚ ਇਹ ਮਤਾ ਪਾਸ ਕੀਤਾ ਜਾਣਾ ਸੀ ਕਿ ਸਿੱਖ ਵੱਖਰੀ ਕੌਮ ਨਹੀਂ ਤੇ ਸਿੱਖ ਖਾਲਿਸਤਾਨ ਦੀ ਮੰਗ ਵੀ ਨਹੀਂ ਕਰਦੇ। ਇਸ ਕਾਨਫਰੰਸ ਵਿੱਚ ਸ਼ਾਮਲ ਹੋਣ ਦਾ ਸੱਦਾ ਪੱਤਰ ਪ੍ਰੀਤਮ ਸਿੰਘ PCS ਸੇਵਾ ਮੁਕਤ ਨੂੰ ਵੀ ਆਇਆ ਸੀ। ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ ਨੇ ਉਸ ਤੋਂ ਉਹ ਸੱਦਾ ਪੱਤਰ ਲੈ ਲਿਆ ਸੀ ਅਤੇ ਓਬਰਾਏ ਹੋਟਲ ਦਿੱਲੀ ਵਿੱਚ ਚੱਲ ਰਹੀ ਕਾਨਫਰੰਸ ਵਿੱਚ ਜਾ ਸ਼ਾਮਲ ਹੋਇਆ ਸੀ। ਕਾਨਫਰੰਸ ਵਿੱਚ ਜਦ ਸਿੱਖ ਇੱਕ ਵੱਖਰੀ ਕੌਮ ਨਹੀਂ ਅਤੇ ਸਿੱਖ ਖਾਲਿਸਤਾਨ ਨਹੀਂ ਚਾਹੁੰਦੇ ਦਾ ਮਤਾ ਪੜ੍ਹਨਾ ਸ਼ੁਰੂ ਕੀਤਾ ਤਾਂ ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ ਨੇ ਖਾਲਿਸਤਾਨ ਜ਼ਿੰਦਾਬਾਦ ਤੇ ਸਿੱਖ ਇੱਕ ਵੱਖਰੀ ਕੌਮ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ ਸਨ। ਪੱਤਰਕਾਰ NS ਪਰਵਾਨਾ ਵੀ ਉੱਥੇ ਮੌਜੂਦ ਸੀ। ਨਾਅਰੇ ਲਾ ਕੇ ਅਤੇ ਰੋਸ ਪ੍ਰਗਟਾ ਕੇ ਜਦ ਭਾਈ ਪਾਉਂਟਾ ਸਾਹਿਬ ਹਾਲ ਚੋਂ ਬਾਹਰ ਨਿਕਲਿਆ ਤਾਂ ਪੱਤਰਕਾਰ ਪਰਵਾਨੇ ਨੇ ਉਸ ਦੇ ਮਗਰ ਆ ਕੇ ਉਸ ਨੂੰ ਸ਼ਾਬਾਸ਼ ਦਿੱਤੀ ਸੀ। ਕਾਨਫਰੰਸ ਦੀ ਕਿਰਕਿਰੀ ਹੋਣ ਤੋਂ ਬਚਣ ਲਈ ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ ਤੇ ਕੇਸ ਦਰਜ ਨਹੀਂ ਸੀ ਕਰਵਾਇਆ ਗਿਆ, ਪਰ ਅਗਲੇ ਦਿਨ ਦੀ ਜਗਬਾਣੀ ਅਖਬਾਰ ਨੇ ਇਸ ਖਬਰ ਨੂੰ ਡੱਬੀ ਲਾ ਕੇ ਵਿਸ਼ੇਸ਼ ਥਾਂ ਦਿੱਤੀ ਸੀ। 27 ਅਗਸਤ 1981 ਨੂੰ ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ ਅਤੇ ਭਾਈ ਸੁਖਜਿੰਦਰ ਸਿੰਘ ਕਾਹਨੂੰਵਾਨ ਨੇ ਪੰਜਾਬ ਵਿਧਾਨ ਸਭਾ ਦੇ ਇਜਲਾਸ ਵਿੱਚ ਖਾਲਿਸਤਾਨ ਦੇ ਨਾਅਰੇ ਲਾਏ ਸਨ। ਦੋਵਾਂ ਨੂੰ ਗ੍ਰਿਫਤਾਰ ਕਰਕੇ ਓਨੇ ਦਿਨਾਂ ਲਈ ਰੋਪੜ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਸੀ, ਜਿੰਨੇ ਦਿਨ ਪੰਜਾਬ ਵਿਧਾਨ ਸਭਾ ਦਾ ਇਜਲਾਸ ਚੱਲਣਾ ਸੀ। 6 ਸਤੰਬਰ 1981 ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਤੇ ਦਲ ਖਾਲਸਾ ਨੇ ਬਟਾਲੇ ਵਿਖੇ ਮਿਆਨ ਚੋਂ ਕਿਰਪਾਨਾਂ ਕੱਢ ਕੇ ਮਾਰਚ ਕੱਢਿਆ ਸੀ। ਮਾਰਚ ਵਿੱਚ ਸ਼ਾਮਲ ਕੁਝ ਸਿੰਘਾਂ ਨੇ ਗਲਾਂ ਵਿੱਚ ਸੰਗਲ ਪਾ ਕੇ ਸਿੱਖ ਕੌਮ ਦੀ ਗੁਲਾਮੀ ਦਾ ਅਹਿਸਾਸ ਕਰਾਇਆ ਸੀ। ਮੜ੍ਹੀਆਂ ਵਾਲੇ ਨਿਹੰਗ ਸਿੰਘਾਂ ਦਾ ਦਲ ਘੋੜਿਆਂ ਤੇ ਸਵਾਰ ਹੋ ਕੇ ਇਸ ਮਾਰਚ ਵਿੱਚ ਸ਼ਾਮਲ ਹੋਇਆ ਸੀ। ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ ਜਦ ਵਾਪਸ ਅੰਮ੍ਰਿਤਸਰ ਅੱਪੜਿਆ ਤਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਉਹਨੂੰ ਕਿਹਾ ਕਿ ਹੁਣ ਇਹ ਨਾਅਰੇ ਪਾਰਲੀਮੈਂਟ ਵਿੱਚ ਅੱਪੜ ਕੇ ਵੀ ਲਾਓ। ਉਸਨੇ ਕਿਹਾ ਕਿ ਮੈਨੂੰ ਅੰਦਰ ਦਾਖਲ ਹੋਣ ਲਈ ਪਾਸ ਲੈ ਦਿਓ। ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਲੋਕ ਸਭਾ ਦੇ ਸਾਬਕਾ ਮੈਂਬਰ ਬਲਵੰਤ ਸਿੰਘ ਰਾਮੂਵਾਲੀਆ ਦੇ ਨਾਂ ਰੁਕਾ ਲਿਖ ਕੇ ਕਿਹਾ ਕਿ ਉਹਨਾਂ ਨੂੰ ਮਿਲ ਲਈਂ, ਉਹ ਤੈਨੂੰ ਪਾਸ ਦਵਾ ਦੇਵੇਗਾ। ਪਰ 9 ਸਤੰਬਰ 1981 ਨੂੰ ਲਾਲਾ ਜਗਤ ਨਾਰਾਇਣ ਦਾ ਕਤਲ ਹੋ ਗਿਆ। ਮਾਹੌਲ ਵਿਗੜ ਜਾਣ ਕਾਰਨ ਭਾਈ ਸਤਨਾਮ ਸਿੰਘ ਨੂੰ ਵਾਪਸ ਆਉਣਾ ਪਿਆ। 20 ਸਤੰਬਰ 1981 ਨੂੰ ਸੰਤ ਜਰਨੈਲ ਸਿੰਘ ਵੱਲੋਂ ਲਾਲਾ ਜਗਤ ਨਾਰਾਇਣ ਕੇਸ ਵਿੱਚ ਗ੍ਰਿਫਤਾਰੀ ਦੇਣ ਮਗਰੋਂ ਚੌਕ ਮਹਿਤਾ ਵਿਖੇ ਪੁਲਿਸ ਵੱਲੋਂ ਚਲਾਈ ਗੋਲੀ ਨਾਲ 18 ਸਿੰਘ ਸ਼ਹੀਦ ਹੋ ਗਏ ਸਨ। ਦਲ ਖਾਲਸਾ ਨੇ 29 ਸਤੰਬਰ 1981 ਨੂੰ ਦਿੱਲੀ ਤੋਂ ਸ਼੍ਰੀਨਗਰ ਜਾਂਦਾ ਇੰਡੀਅਨ ਏਅਰਲਾਈਨਜ਼ ਦਾ ਬੋਇੰਗ 737 ਹਵਾਈ ਜਹਾਜ਼ ਅਗਵਾ ਕਰ ਲਿਆ ਤੇ ਪਾਕਿਸਤਾਨ ਦੇ ਹਵਾਈ ਅੱਡੇ ਤੇ ਲਾਹੌਰ ਜਾ ਉਤਾਰਿਆ। ਦਲ ਖਾਲਸਾ ਦੀ ਇਸ ਜੁਝਾਰੂ ਕਾਰਵਾਈ ਨੇ ਖਾਲਿਸਤਾਨ ਦੇ ਸੰਘਰਸ਼, ਸੰਤ ਜਰਨੈਲ ਸਿੰਘ ਦੀ ਗ੍ਰਿਫਤਾਰੀ ਤੇ ਪੁਲਿਸ ਹੱਥੋਂ ਸ਼ਹੀਦ ਹੋਏ ਸਿੰਘਾਂ ਦੇ ਮੁੱਦੇ ਨੂੰ ਅੰਤਰਰਾਸ਼ਟਰੀ ਪੱਧਰ ਤੇ ਪ੍ਰਸਿੱਧੀ ਦਵਾਈ। ਜਿਸ ਵਿਚਾਰੇ ਸਿੱਧੂ ਨੂੰ ਇਹ ਵੀ ਨਹੀਂ ਪਤਾ ਕਿ ਦਲ ਖਾਲਸਾ ਨੇ ਦਿੱਲੀ ਤੋਂ ਸ਼੍ਰੀਨਗਰ ਦੀ ਉਡਾਨ ਭਰੇ ਇੰਡੀਅਨ ਏਅਰਲਾਈਨਜ਼ ਦੇ ਹਵਾਈ ਜਹਾਜ਼ ਬੋਇੰਗ 737 ਨੂੰ ਅਗਵਾ ਕੀਤਾ ਸੀ, ਉਹ ਦਲ ਖਾਲਸਾ ਬਾਰੇ ਸੱਚ ਲਿਖ ਵੀ ਕੀ ਸਕਦਾ ਹੈ? ਉਹ ਲਿਖਦਾ ਹੈ, 29 ਸਤੰਬਰ 1981 ਨੂੰ ਦਲ ਖਾਲਸਾ ਦੇ ਪੰਜ ਮੈਂਬਰਾਂ, ਜਿਨ੍ਹਾਂ ਵਿੱਚ ਇਸ ਦਾ ਨਵਾਂ ਚੁਣਿਆ ਗਿਆ ਮੁਖੀ ਗਜਿੰਦਰ ਸਿੰਘ ਵੀ ਸ਼ਾਮਲ ਸੀ, ਨੇ ਸ਼੍ਰੀਨਗਰ ਤੋਂ ਦਿੱਲੀ ਜਾਣ ਵਾਲਾ ਇੰਡੀਅਨ ਏਅਰਲਾਈਨਜ਼ 423 ਜਹਾਜ਼ ਨੂੰ ਅਗਵਾ ਕਰ ਲਿਆ। ਸਿੱਧੂ ਤਾਂ ਦਲ ਖਾਲਸਾ ਵੱਲੋਂ ਅਗਵਾ ਕੀਤੇ ਇਸ ਜਹਾਜ਼ ਦੀ ਸਹੀ ਜਾਣਕਾਰੀ ਲੈਣ ਲਈ ਉਹਨਾਂ ਦਿਨਾਂ ਦੀਆਂ ਅਖਬਾਰਾਂ ਦੇਖਣ ਦੀ ਵੀ ਖੇਚਲ ਨਹੀਂ ਕਰ ਸਕਿਆ। ਉਹਨਾਂ ਨੇ ਦਲ ਖਾਲਸਾ ਬਾਰੇ ਹੋਰ ਦਸਤਾਵੇਜ਼ਾਂ ਦੀ ਘੋਖ ਵੀ ਕੀਤੀ ਹੋਵੇ, ਮੰਨਿਆ ਨਹੀਂ ਜਾ ਸਕਦਾ। ਝੂਠ ਸੱਚ ਦਾ ਨਿਤਾਰਾ ਕਰਨਾ ਤੇ ਠੀਕ ਪੇਸ਼ਕਾਰੀ ਕਰਨੀ ਸਿੱਧੂ ਦੇ ਵੱਸ ਦੀ ਗੱਲ ਹੀ ਨਹੀਂ ਸੀ। ਬਸ ਜਿਵੇਂ ਕਿਸੇ ਨੇ ਲਿਖਿਆ, ਉਵੇਂ ਇਸ ਨੇ ਉਤਾਰਾ ਕਰ ਲਿਆ। ਇਸ ਦੀ ਕਿਤਾਬ ਖਾਲਿਸਤਾਨ ਦੀ ਸਾਜ਼ਿਸ਼ ਨਕਲ ਮਾਰ ਕੇ ਉਤਾਰੀ ਗਈ ਨਕਲ ਹੀ ਹੈ।
ਦਲ ਖਾਲਸਾ ਦਾ ਪੰਚ ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ ਤਾਂ ਦਲ ਖਾਲਸਾ ਦੀ ਸਥਾਪਨਾ ਤੋਂ ਪਹਿਲਾਂ ਹੀ ਖਾਲਸਾ ਰਾਜ ਦੀ ਸਥਾਪਨਾ ਲਈ ਦ੍ਰਿੜ ਸੰਕਲਪ ਸੀ। ਜਦ ਜਥੇਦਾਰ ਜੀਵਨ ਸਿੰਘ ਉਮਰਾ ਨੰਗਲ ਨੇ ਐਲਾਨ ਕੀਤਾ ਸੀ ਕਿ ਉਹ 15 ਜੂਨ 1975 ਨੂੰ ਅੰਮ੍ਰਿਤਸਰ ਦੇ ਡੀਸੀ ਦੇ ਦਫ਼ਤਰ ਵਿਖੇ ਸਿੱਖ ਹੋਮਲੈਂਡ ਦਾ ਝੰਡਾ ਝੁਲਾਏਗਾ ਅਤੇ ਝੰਡਾ ਝੁਲਾਉਣ ਵਾਲਾ ਜੱਥਾ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਕੇ ਤੁਰੇਗਾ, ਤਾਂ ਸਤਨਾਮ ਸਿੰਘ ਪਾਉਂਟਾ ਸਾਹਿਬ ਉੱਥੇ ਵੀ ਅੱਪੜ ਗਿਆ ਸੀ। ਮਗਰੋਂ ਭਾਵੇਂ ਉਮਰਾ ਨੰਗਲ ਨਿਰੰਕਾਰੀਆਂ ਦੇ ਹੱਕ ਵਿੱਚ ਤੇ ਸੰਤ ਜਰਨੈਲ ਸਿੰਘ ਤੇ ਖਾਲਿਸਤਾਨ ਦੇ ਸੰਘਰਸ਼ ਵਿਰੋਧੀ ਭੁਗਤਿਆ, ਪਰ ਜਦ ਉਹ ਸਿੱਖ ਹੋਮਲੈਂਡ ਦੀ ਗੱਲ ਕਰਦਾ ਸੀ ਤਾਂ ਉਦੋਂ ਸਿੱਖ ਨੌਜਵਾਨ ਉਸ ਨੂੰ ਸਿੱਖ ਕੌਮ ਦੀ ਆਜ਼ਾਦੀ ਲਈ ਸੁਹਿਰਦ ਸਮਝ ਕੇ ਆਪ ਮੁਹਾਰੇ ਉਸ ਦੇ ਸੱਦੇ ਤੇ ਹੁੰਮ ਹੁਮਾ ਕੇ ਅੱਪੜਦੇ ਸਨ। ਜਦੋਂ ਉਮਰਾ ਨੰਗਲ ਦੀ ਅਗਵਾਈ ਹੇਠ ਇਹ ਜੱਥਾ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਤੁਰਿਆ ਸੀ ਤਾਂ ਇਸ ਜੱਥੇ ਵਿੱਚ ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ ਵੀ ਸ਼ਾਮਲ ਸੀ। ਜਥੇਦਾਰ ਜੀਵਨ ਸਿੰਘ ਉਮਰਾ ਨੰਗਲ, ਸਰਦਾਰ ਜਗਮੀਤ ਸਿੰਘ ਬਰਾੜ ਜਨਰਲ ਸਕੱਤਰ ਸਟੂਡੈਂਟ ਫੈਡਰੇਸ਼ਨ, ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ, ਭਾਈ ਮਲਕੀਤ ਸਿੰਘ ਮੁਕਤਸਰ, ਭਾਈ ਜਗੀਰ ਸਿੰਘ ਪ੍ਰਧਾਨ ਸਿੱਖ ਸਟੂਡੈਂਟ ਫੈਡਰੇਸ਼ਨ ਸਮੇਤ 25 ਸਿੰਘ ਸਿੱਖ ਹੋਮਲੈਂਡ ਦੇ ਨਾਅਰੇ ਲਾਉਂਦੇ ਹੋਏ ਅੰਮ੍ਰਿਤਸਰ ਦੇ ਡੀਸੀ ਦੇ ਦਫ਼ਤਰ ਵੱਲ ਚੱਲ ਪਏ। ਇਹਨਾਂ ਨੂੰ ਹਾਲ ਬਾਜ਼ਾਰ ਵਿੱਚੋਂ ਲੰਘਦਿਆਂ ਧਰਮ ਸਿੰਘ ਮਾਰਕੀਟ ਨੇੜੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਭੇਜ ਦਿੱਤਾ। ਪਹਿਲੀ ਤਰੀਕ ਪੇਸ਼ੀ ਤੇ ਹੀ ਐਸਡੀਐਮ ਅੰਮ੍ਰਿਤਸਰ ਨੇ ਇਹਨਾਂ ਦਾ ਕੇਸ ਡਿਸਚਾਰਜ ਕਰ ਦਿੱਤਾ ਸੀ। ਕੀ ਦਲ ਖਾਲਸਾ ਦਾ ਆਗੂ ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ ਸਭ ਕੁਝ ਗਿਆਨੀ ਜ਼ੈਲ ਸਿੰਘ ਦੇ ਕਹਿਣ ਅਨੁਸਾਰ ਹੀ ਕਰ ਰਿਹਾ ਸੀ? ਕੀ 29 ਸਤੰਬਰ 1981 ਨੂੰ ਇੰਡੀਅਨ ਏਅਰਲਾਈਨਜ਼ ਦਾ ਹਵਾਈ ਜਹਾਜ਼ ਬੋਇੰਗ 737 ਵੀ ਦਲ ਖਾਲਸਾ ਨੇ ਗਿਆਨੀ ਜ਼ੈਲ ਸਿੰਘ ਦੇ ਕਹਿਣ ਤੇ ਹੀ ਅਗਵਾ ਕਰਕੇ ਲਾਹੌਰ ਜਾ ਉਤਾਰਿਆ ਸੀ? ਕੀ ਦਲ ਖਾਲਸਾ ਦੇ ਪੰਜੇ ਜੁਝਾਰੂ ਭਾਈ ਗਜਿੰਦਰ ਸਿੰਘ, ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ, ਭਾਈ ਤੇਜ ਇੰਦਰਪਾਲ ਸਿੰਘ, ਭਾਈ ਜਸਬੀਰ ਸਿੰਘ ਤੇ ਭਾਈ ਕਰਨ ਸਿੰਘ ਨੇ ਗਿਆਨੀ ਜ਼ੈਲ ਸਿੰਘ ਦੇ ਕਹਿਣ ਤੇ ਹੀ ਪਾਕਿਸਤਾਨ ਵਿੱਚ ਉਮਰ ਕੈਦ ਦੀ ਸਜ਼ਾ ਕੱਟੀ ਸੀ? ਕੀ ਇਹਨਾਂ ਵਿੱਚੋਂ ਸਰਦਾਰ ਗਜਿੰਦਰ ਸਿੰਘ ਅਜੇ ਵੀ ਬੇਵਤਨਾ ਹੋ ਕੇ ਗਿਆਨੀ ਜ਼ੈਲ ਸਿੰਘ ਦੀ ਨੀਤੀ ਨੂੰ ਹੀ ਸਿਰੇ ਚੜ੍ਹਾ ਰਿਹਾ? ਅਜਿਹੀਆਂ ਗੱਲਾਂ ਕਰਨ ਵਾਲੇ ਲੇਖਕਾਂ ਦੀ ਪੇਤਲੀ, ਅਸੁਹਿਰਦ ਅਤੇ ਨਫ਼ਰਤ ਭਰੀ ਸੋਚ ਤੇ ਤਰਸ ਹੀ ਆਉਂਦਾ ਹੈ। ਹਿੰਦ ਸਰਕਾਰ ਨੇ 1 ਮਈ 1982 ਨੂੰ ਦਲ ਖਾਲਸਾ ਤੇ ਪਾਬੰਦੀ ਲਾ ਦਿੱਤੀ ਸੀ ਤੇ ਪਾਬੰਦੀ ਉਸ ਜਥੇਬੰਦੀ ਤੇ ਹੀ ਲਗਾਈ ਜਾਂਦੀ ਹੈ ਜਿਸ ਨੂੰ ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਲਈ ਖਤਰਾ ਸਮਝਿਆ ਜਾਵੇ। ਪਰ ਸਿੱਧੂ ਸਰਕਾਰ ਦੇ ਇਸ ਕਦਮ ਨੂੰ ਦਲ ਖਾਲਸਾ ਦੀਆਂ ਕਾਰਵਾਈਆਂ ਤੋਂ ਕਾਂਗਰਸ ਨੂੰ ਮੁਕਤ ਕਰਨ ਵਾਲੀ ਕਾਰਵਾਈ ਦੱਸਦਾ ਹੈ। ਭਾਰਤ ਦੀ ਸਭ ਤੋਂ ਵੱਡੀ ਖੁਫੀਆ ਏਜੰਸੀ ਰਾਅ ਵਿੱਚ ਉੱਚ ਅਹੁਦੇ ਤੇ ਰਿਹਾ ਜੀਬੀਐਸ ਸਿੱਧੂ ਜੇ ਇਹ ਵੀ ਨਹੀਂ ਜਾਣਦਾ ਕਿ ਇੰਜ ਕਦੇ ਵੀ ਨਹੀਂ ਹੋ ਸਕਦਾ, ਤਾਂ ਫਿਰ ਜਾਂ ਤਾਂ ਉਹ ਸੂਝਵਾਨ ਹੀ ਨਹੀਂ, ਤੇ ਜੇ ਸੂਝਵਾਨ ਹੈ ਤਾਂ ਉਹ ਕੁਝ ਜਾਣਦਾ ਵੀ ਨਹੀਂ, ਤਾਂ ਫਿਰ ਉਹ ਮਿੱਥ ਕੇ ਸਿੱਖ ਸੰਘਰਸ਼ ਵਿਰੁੱਧ ਝੂਠਾ ਬਿਰਤਾਂਤ ਸਿਰਜ ਰਿਹਾ। ਉਹ ਸਿੱਖ ਸੰਘਰਸ਼ ਵਿਰੁੱਧ ਚਲਾਈ ਗਈ ਸਾਜ਼ਿਸ਼ ਵਿੱਚ ਸਿੱਧੇ ਤੌਰ ਤੇ ਸ਼ਾਮਲ ਹੈ, ਕਿਉਂਕਿ ਉਹ ਇਹ ਜਾਣਦਾ ਹੋਇਆ ਵੀ ਕਿ ਕੁਲਦੀਪ ਨਈਅਰ ਨੇ ਆਪਣੀ ਕਿਤਾਬ ਬਿਯੋਂਡ ਦਾ ਲਾਈਨਜ਼ ਦੀ 2018 ਵਿੱਚ ਛਪੀ ਤੀਜੀ ਐਡੀਸ਼ਨ ਵਿੱਚੋਂ ਦਲ ਖਾਲਸਾ ਬਾਰੇ ਇਹ ਅਧਿਆਇ ਆਪਣੀ ਗਲਤੀ ਮੰਨਦਿਆਂ ਹੋਇਆਂ ਕੱਢ ਦਿੱਤਾ ਸੀ, ਪਰ ਇਸ ਦੇ ਬਾਵਜੂਦ ਸਿੱਧੂ ਦਲ ਖਾਲਸਾ ਬਾਰੇ ਆਪਣੀ ਕਿਤਾਬ ਵਿੱਚ ਉਹ ਝੂਠ ਹੀ ਬਿਆਨ ਕਰ ਰਿਹਾ। ਸਿੱਧੂ ਨੂੰ ਤਾਂ ਜਲਾਵਤਨ ਦੇ ਅਰਥਾਂ ਦਾ ਵੀ ਪਤਾ ਨਹੀਂ। ਉਹ ਤਾਂ ਭਾਈ ਸਤਨਾਮ ਸਿੰਘ ਪਾਉਂਟਾ ਸਾਹਿਬ ਤੇ ਭਾਈ ਤੇਜ ਇੰਦਰਪਾਲ ਸਿੰਘ ਨੂੰ ਭਾਰਤ ਸਰਕਾਰ ਵੱਲੋਂ ਜਲਾਵਤਨ ਕੀਤੇ ਗਏ ਦੱਸ ਰਿਹਾ, ਜਿਨ੍ਹਾਂ ਦੀ ਹਵਾਲਗੀ ਦੀ ਹਿੰਦ ਸਰਕਾਰ ਪਾਕਿਸਤਾਨ ਤੋਂ ਮੰਗ ਕਰਦੀ ਰਹੀ ਹੈ। ਉਹ ਜਲਾਵਤਨ ਕਿਵੇਂ ਸਨ? ਜਲਾਵਤਨ ਤੇ ਉਹ ਹੁੰਦਾ ਜਿਹਨੂੰ ਉਹਦੇ ਦੇਸ਼ ਦੀ ਸਰਕਾਰ ਕਾਨੂੰਨੀ ਕਾਰਵਾਈ ਕਰਕੇ ਜਲਾਵਤਨ ਕਰ ਦੇਵੇ ਅਤੇ ਉਸ ਦੇ ਵਾਪਸ ਆਪਣੇ ਦੇਸ਼ ਪਰਤਣ ਦੇ ਸਾਰੇ ਰਸਤੇ ਬੰਦ ਹੋ ਜਾਣ। ਜੀਬੀਐਸ ਸਿੱਧੂ ਨੇ ਅਜਿਹੀਆਂ ਜਬਲੀਆਂ ਮਾਰ ਕੇ ਆਪਣੀ ਸੂਝ ਅਤੇ ਲਿਖਤ ਦਾ ਆਪੇ ਹੀ ਦਿਵਾਲਾ ਕੱਢ ਲਿਆ। ਉਹਦੀ ਅਜਿਹੀ ਬੇਤੁਕੀ ਤੇ ਪੇਤਲੀ ਸੋਚ ਤੇ ਤਰਸ ਵੀ ਆਉਂਦਾ ਤੇ ਹਾਸਾ ਵੀ।
ਦਲ ਖਾਲਸਾ ਨੂੰ ਕਾਂਗਰਸ ਦੀ ਪੈਦਾਵਾਰ ਗਰਦਾਨਣ ਪਿੱਛੇ ਅਕਾਲੀ ਦਲ ਦੀ ਈਰਖਾਲੂ ਤੇ ਸੌੜੀ ਸੋਚ ਨੇ ਵੀ ਵੱਡੀ ਭੂਮਿਕਾ ਨਿਭਾਈ ਸੀ। ਅਕਾਲੀ ਦਲ ਆਪਣੇ ਆਪ ਨੂੰ ਸਿੱਖਾਂ ਦੀ ਇੱਕੋ ਇੱਕ ਨੁਮਾਇੰਦਾ ਤੇ ਵਾਹਦ ਜਥੇਬੰਦੀ ਸਮਝਣ ਦਾ ਭਰਮ ਪਾਲ ਬੈਠਾ ਸੀ ਤੇ ਸਿੱਖਾਂ ਦੀ ਬਹੁ ਗਿਣਤੀ ਵੀ ਅਕਾਲੀ ਦਲ ਨੂੰ ਭਾਰਤੀ ਸੰਵਿਧਾਨ ਅਧੀਨ ਸੱਤਾ ਲਈ ਜਦੋਜਹਿਦ ਕਰਨ ਵਾਲੀ ਰਾਜਨੀਤਿਕ ਪਾਰਟੀ ਮੰਨਣ ਦੀ ਥਾਂ ਉਸ ਨੂੰ ਪੰਥ ਸਮਝਣ ਦਾ ਟਪਲਾ ਖਾ ਚੁੱਕੀ ਸੀ। ਅਕਾਲੀ ਦਲ ਦੀਆਂ ਢਿੱਲੀਆਂ, ਪੰਥ ਲਈ ਨੁਕਸਾਨਦੇਹ ਤੇ ਦੇਸ਼ ਭਗਤੀ ਵਾਲੀਆਂ ਨੀਤੀਆਂ ਦੀ ਆਲੋਚਨਾ ਕਰਨ ਵਾਲੇ ਨੂੰ ਪੰਥ ਵਿਰੋਧੀ, ਗੱਦਾਰ, ਸਰਕਾਰੀ ਏਜੰਟ ਤੇ ਕਾਂਗਰਸ ਦੀ ਪੈਦਾਇਸ਼ ਆਖਣਾ ਅਕਾਲੀ ਦਲ ਦਾ ਏਜੰਡਾ ਹੀ ਬਣ ਗਿਆ ਸੀ। ਦਲ ਖਾਲਸਾ ਵੱਲੋਂ ਲਿਆ ਗਿਆ ਪੰਥਕ ਪੈਂਤੜਾ ਅਕਾਲੀ ਦਲ ਨੂੰ ਆਪਣੇ ਲਈ ਸ਼ਰੀਕੇਬਾਜ਼ੀ ਲੱਗਦਾ ਸੀ ਤੇ ਉਹਨੂੰ ਵੱਡਾ ਖਤਰਾ ਮਹਿਸੂਸ ਹੋਣ ਲੱਗ ਪਿਆ ਸੀ ਕਿ ਆਉਣ ਵਾਲੇ ਸਮੇਂ ਵਿੱਚ ਦਲ ਖਾਲਸਾ ਦੀਆਂ ਪੰਥਕ ਸਰਗਰਮੀਆਂ ਅਕਾਲੀ ਦਲ ਦੀ ਰਾਜਨੀਤਿਕ ਸ਼ਾਖ ਨੂੰ ਵੱਡਾ ਖੋਰਾ ਲਾ ਸਕਦੀਆਂ ਹਨ। ਦਲ ਖਾਲਸਾ ਵੱਲੋਂ ਲਿਆ ਗਿਆ ਪੰਥਕ ਪੈਂਤੜਾ ਅਕਾਲੀ ਦਲ ਨੂੰ ਆਪਣੇ ਲਈ ਸ਼ਰੀਕੇਬਾਜ਼ੀ ਲੱਗਦਾ ਸੀ ਅਤੇ ਉਹਨੂੰ ਵੱਡਾ ਖਤਰਾ ਮਹਿਸੂਸ ਹੋਣ ਲੱਗ ਪਿਆ ਸੀ ਕਿ ਆਉਣ ਵਾਲੇ ਸਮੇਂ ਵਿੱਚ ਦਲ ਖਾਲਸਾ ਦੀਆਂ ਪੰਥਕ ਸਰਗਰਮੀਆਂ ਅਕਾਲੀ ਦਲ ਦੀ ਰਾਜਨੀਤਿਕ ਸਾਖ ਨੂੰ ਵੱਡਾ ਖੋਰਾ ਲਾ ਸਕਦੀਆਂ ਹਨ। ਅਕਾਲੀ ਆਗੂਆਂ ਨੂੰ ਗਿਆਨੀ ਜ਼ੈਲ ਸਿੰਘ ਤੇ ਦਲ ਖਾਲਸਾ ਦੀ ਇੱਕੋ ਦਿਨ ਇੱਕੋ ਹੋਟਲ ਵਿੱਚ ਰੱਖੀ ਗਈ ਪ੍ਰੈਸ ਕਾਨਫਰੰਸ ਦਾ ਮੁੱਦਾ ਮਿਲ ਗਿਆ ਸੀ ਅਤੇ ਉਸਨੇ ਇਹ ਝੂਠੀ ਅਫਵਾਹ ਵੀ ਫੈਲਾ ਦਿੱਤੀ ਸੀ ਕਿ ਦਲ ਖਾਲਸਾ ਦੀ ਪ੍ਰੈਸ ਕਾਨਫਰੰਸ ਦਾ ਅਰੋਮਾ ਹੋਟਲ ਨੂੰ ਬਿੱਲ ਵੀ ਗਿਆਨੀ ਜ਼ੈਲ ਸਿੰਘ ਨੇ ਹੀ ਦਿੱਤਾ ਸੀ, ਜਦ ਕਿ ਇਹ ਬਿੱਲ ਉਸ ਦੀ ਆਪਣੀ ਪ੍ਰੈਸ ਕਾਨਫਰੰਸ ਦਾ ਸੀ। ਦਲ ਖਾਲਸਾ ਦਾ ਬਿੱਲ ਕੇਵਲ 70 ਰੁਪਏ ਸੀ ਤੇ ਉਹਦੇ ਵਿੱਚੋਂ ਵੀ ਭਾਈ ਗਜਿੰਦਰ ਸਿੰਘ ਦੇ ਚਾਚੇ ਮੇਹਰ ਸਿੰਘ, ਜੋ ਉਹਨੀਂ ਦਿਨੀਂ ਅਰੋਮਾ ਹੋਟਲ ਦਾ ਮੈਨੇਜਰ ਸੀ, ਨੇ ਕੁਝ ਰਿਆਇਤ ਵੀ ਦੇ ਦਿੱਤੀ ਸੀ। ਸੰਤ ਜਰਨੈਲ ਸਿੰਘ ਦਾ ਨਿਰੰਕਾਰੀਆਂ ਨਾਲ ਟਕਰਾਅ ਅਕਾਲੀ ਸਰਕਾਰ ਸਮੇਂ ਹੋਇਆ ਸੀ। ਕਾਨੂੰਨ ਅਤੇ ਵਿਵਸਥਾ ਨੂੰ ਕਾਇਮ ਰੱਖਣਾ ਅਕਾਲੀ ਸਰਕਾਰ ਦੀ ਸੰਵਿਧਾਨਕ ਤੇ ਕਾਨੂੰਨੀ ਜ਼ਿੰਮੇਵਾਰੀ ਸੀ। ਸਾਕਾ ਬਹੁਤ ਵੱਡਾ ਵਾਪਰ ਚੁੱਕਾ ਸੀ। ਕਤਲੇਆਮ ਵੀ ਇੱਕ ਪਾਸੜ ਸਿੱਖਾਂ ਦਾ ਹੀ ਹੋਇਆ ਸੀ। ਅਕਾਲੀ ਦਲ ਵੱਡੀ ਕੜਿੱਕੀ ਵਿੱਚ ਫਸ ਗਿਆ ਸੀ। ਸਿੱਖਾਂ ਦਾ ਵਿਰੋਧ ਉਹ ਕਰ ਨਹੀਂ ਸੀ ਸਕਦਾ ਤੇ ਨਿਰੰਕਾਰੀਆਂ ਦੇ ਸਮਰਥਨ ਵਿੱਚ ਵੀ ਆ ਨਹੀਂ ਸੀ ਸਕਦਾ, ਪਰ ਉਹ ਇਸ ਖੂਨੀ ਕਾਂਡ ਲਈ ਸੰਤ ਜਰਨੈਲ ਸਿੰਘ ਨੂੰ ਜ਼ਿੰਮੇਵਾਰ ਸਮਝਦਾ ਸੀ, ਕਿਉਂਕਿ ਉਸਨੇ ਸਰਕਾਰ ਤੋਂ ਪ੍ਰਵਾਨਗੀ ਲੈ ਕੇ ਆਪਣਾ ਸੰਮੇਲਨ ਕਰ ਰਹੇ ਨਿਰੰਕਾਰੀਆਂ ਨੂੰ ਉਹਨਾਂ ਦੇ ਸੰਮੇਲਨ ਸਥਾਨ ਤੇ ਜਾ ਕੇ ਵੰਗਾਰਿਆ ਸੀ ਤੇ ਦਲ ਖਾਲਸਾ ਦੀ ਸਥਾਪਨਾ ਵੀ ਇਸੇ ਕਾਂਡ ਦੇ ਪ੍ਰਤੀਕਰਮ ਵਜੋਂ ਹੀ ਹੋਈ ਸੀ। ਜਿਹੜਾ ਵੀ ਸਿੱਖ ਅਕਾਲੀ ਦਲ ਦੇ ਆਗੂਆਂ ਦੀ ਢਿੱਲੀ ਤੇ ਪੰਥਕ ਵਿਰੋਧੀ ਸੋਚ ਦੀ ਆਲੋਚਨਾ ਕਰਦਾ ਸੀ, ਅਕਾਲੀ ਆਗੂ ਉਹਦੇ ਤੇ ਹੀ ਕਾਂਗਰਸ ਤੇ ਸਰਕਾਰ ਦਾ ਏਜੰਟ ਹੋਣ ਦਾ ਧੱਬਾ ਲਾ ਦਿੰਦੇ ਸਨ। ਇਸੇ ਈਰਖਾਲੂ ਬਿਰਤੀ ਨਾਲ ਹੀ ਅਕਾਲੀ ਦਲ ਦੇ ਕੁਝ ਆਗੂਆਂ ਨੇ ਦਲ ਖਾਲਸਾ ਵਿਰੁੱਧ ਭੜਾਸ ਕੱਢਣੀ ਸ਼ੁਰੂ ਕਰ ਦਿੱਤੀ ਸੀ ਤੇ ਅਕਾਲੀ ਦਲ ਨਾਲ ਨੇੜ ਰੱਖਣ ਵਾਲੇ ਗੱਪੀ ਪੱਤਰਕਾਰ ਤੇ ਪੀਲੀ ਪੱਤਰਕਾਰੀ ਦੇ ਸਿਰਜਣਹਾਰੇ ਕੁਲਦੀਪ ਨਈਅਰ ਨੇ ਦਲ ਖਾਲਸਾ ਵਿਰੁੱਧ ਗਿਆਨੀ ਜ਼ੈਲ ਸਿੰਘ ਵੱਲੋਂ ਤਿਆਰ ਕੀਤੀ ਜਥੇਬੰਦੀ ਹੋਣ ਦਾ ਝੂਠਾ ਬਿਰਤਾਂਤ ਸਿਰਜਿਆ ਸੀ। ਦਲ ਖਾਲਸਾ ਵੱਲੋਂ ਖਾਲਸਾਈ ਪਰਵਾਜ਼ ਦੀ ਜੁਝਾਰੂ ਸੁਰ ਨਾਲ ਪੰਥ ਦੀ ਚੜ੍ਹਦੀ ਕਲਾ ਲਈ ਪੁੱਟੇ ਕਦਮਾਂ ਨੇ ਪੰਥ ਦੁਸ਼ਮਣ ਸੋਚ ਦੇ ਲਿਖੇ ਕਾਲੇ ਲੇਖਾਂ ਨੂੰ ਧੋ ਕੇ ਖਾਲਸੇ ਦੇ ਸੁਨਹਿਰੀ ਇਤਿਹਾਸ ਵਿੱਚ ਇੱਕ ਹੋਰ ਅਧਿਆਇ ਸ਼ਾਮਲ ਕਰ ਦਿੱਤਾ ਹੈ। ਕੁਲਦੀਪ ਨਈਅਰ ਵੱਲੋਂ ਆਪਣੇ ਜਿਉਂਦੇ ਜੀ ਆਪਣੀ ਕਿਤਾਬ ਬਿਯੋਂਡ ਦਾ ਲਾਈਨਜ਼ ਵਿੱਚ ਦਲ ਖਾਲਸਾ ਬਾਰੇ ਘੜੇ ਗਲਤ ਬਿਰਤਾਂਤ ਨੂੰ ਹਟਾ ਕੇ ਨਾ ਸਿਰਫ ਆਪਣਾ ਗੁਨਾਹ ਹੀ ਮੰਨ ਲਿਆ ਹੈ, ਸਗੋਂ ਉਹਨਾਂ ਸਾਰੇ ਲੇਖਕਾਂ ਦੀਆਂ ਲਿਖਤ ਦੀਆਂ ਨੀਹਾਂ ਵੀ ਪੁੱਟੀਆਂ ਗਈਆਂ ਹਨ, ਜਿਨ੍ਹਾਂ ਨੇ ਨਈਅਰ ਦੀ ਆਧਾਰਸ਼ਿਲਾ ਤੇ ਦਲ ਖਾਲਸਾ ਬਾਰੇ ਆਪਣੇ ਕੂੜ ਦੀਆਂ ਕੰਧਾਂ ਉਸਾਰਨ ਦਾ ਯਤਨ ਕੀਤਾ ਸੀ। ਜੇਕਰ ਸਿੱਧੂ ਅਜੇ ਵੀ ਦਲ ਖਾਲਸਾ ਬਾਰੇ ਉਹ ਝੂਠ ਮਾਰਦਾ ਜਿਸ ਨੂੰ ਨਈਅਰ ਝੂਠ ਮੰਨ ਗਿਆ, ਤਾਂ ਫਿਰ ਉਹ ਆਪਣੀ ਸਾਰੀ ਲਿਖਤ ਨੂੰ ਆਪ ਹੀ ਝੂਠੀ, ਬੇਬੁਨਿਆਦ ਤੇ ਕੱਖੋਂ ਹੌਲੀ ਬਣਾ ਰਿਹਾ ਹੈ। ਭਾਰਤੀ ਵਿਦੇਸ਼ ਮੰਤਰਾਲੇ ਦੀ ਨੀਤੀ ਘੜਨ ਵਾਲੇ ਥਿੰਕ ਟੈਂਕ ਅਤੇ ਜੁਆਇੰਟ ਇੰਟੈਲੀਜੈਂਸ ਦੇ ਮੈਂਬਰ ਰਹੇ ਸੰਗਤ ਸਿੰਘ ਨੇ ਤਾਂ ਆਪਣੀ ਕਿਤਾਬ ਇਤਿਹਾਸ ਵਿੱਚ ਸਿੱਖ 'ਚ ਸਿਰੇ ਦੇ ਝੂਠ ਦਾ ਪ੍ਰਦਰਸ਼ਨ ਕਰਕੇ ਅਤਿ ਨੀਵੇਂ ਪੱਧਰ ਦੀਆਂ ਹਾਸੋਹੀਣੀਆਂ ਗੱਲਾਂ ਕੀਤੀਆਂ ਹਨ। ਉਹ ਸਿੱਖ ਕੌਮ ਉੱਤੇ ਢਾਏ ਜ਼ੁਲਮੋ ਸਿਤਮ ਲਈ ਇੰਦਰਾ ਗਾਂਧੀ ਨੂੰ ਦੋਸ਼ੀ ਮੰਨਣ ਦੇ ਬਾਵਜੂਦ ਅਜਿਹੇ ਵਿਸ਼ੈਲੇ ਵਹਿਣ ਵਿੱਚ ਵਹਿ ਗਿਆ ਕਿ ਉਸ ਨੂੰ ਸਿੱਖ ਕੌਮ ਦੀ ਚੜ੍ਹਦੀ ਕਲਾ ਤੇ ਆਜ਼ਾਦੀ ਲਈ ਸ਼ਹੀਦ ਹੋਣ ਵਾਲੇ ਸੰਤ ਜਰਨੈਲ ਸਿੰਘ ਸਮੇਤ ਸਭ ਜੁਝਾਰੂ ਜਥੇਬੰਦੀਆਂ ਕਾਂਗਰਸ ਪਾਰਟੀ ਦੀ ਸਿਰਜਣਾ ਹੀ ਦਿਸਦੀਆਂ ਹਨ। ਉਂਝ GBS Sidhu ਵਾਂਗ ਇਹ ਵੀ ਆਪਣੇ ਆਪ ਨੂੰ ਚੋਟੀ ਦਾ ਵਿਸ਼ਲੇਸ਼ਣਕਾਰ ਤੇ ਤੀਖਣ ਨਿਰੀਖਕ ਦਰਸਾਉਂਦਾ, ਪਰ ਇਤਿਹਾਸਕ ਘਟਨਾਵਾਂ ਦੀ ਪੇਸ਼ਕਾਰੀ ਕਰਨ ਲੱਗਿਆਂ ਭੋਰਾ ਵੀ ਵਿਸ਼ਲੇਸ਼ਣ ਤੇ ਨਿਰੀਖਣ ਨਹੀਂ ਕਰਦਾ ਤੇ ਗਲਤ ਹਵਾਲਿਆਂ ਦਾ ਹਵਾਲਾ ਦੇ ਕੇ ਮੱਖੀ ਤੇ ਮੱਖੀ ਹੀ ਮਾਰੀ ਗਿਆ ਹੈ। ਇਤਿਹਾਸਕਾਰ ਤਾਂ ਘਟਨਾਵਾਂ ਨੂੰ ਖੋਜਦਾ, ਪੜਤਾਲਦਾ ਤੇ ਸੰਬੰਧਿਤ ਲੋਕਾਂ ਦਾ ਮਤ ਲੈ ਕੇ ਹੀ ਸਹੀ ਨਤੀਜੇ ਤੇ ਅਪੜਨ ਦਾ ਯਤਨ ਕਰਦਾ, ਪਰ ਇਸ ਨੇ ਤਾਂ ਦਲ ਖਾਲਸਾ ਦੇ ਮੁੱਖ ਪੰਚ ਹਰਸਿਮਰਨ ਸਿੰਘ ਬਾਰੇ ਗਲਤ ਹਵਾਲੇ ਦਾ ਹਵਾਲਾ ਦੇ ਕੇ ਸਿਰੇ ਦਾ ਝੂਠ ਮਾਰਿਆ ਹੈ ਅਤੇ ਆਪਣੀ ਲਿਖਤ ਵਿਚਲੇ ਵਿਰਲੇ ਵਾਂਝੇ ਸਹੀ ਬਿਰਤਾਂਤ ਨੂੰ ਵੀ ਸਵਾਲਾਂ ਦੇ ਘੇਰੇ ਵਿੱਚ ਖੜ੍ਹਾ ਕਰ ਲਿਆ ਹੈ। ਦਲ ਖਾਲਸਾ ਨੂੰ ਕਾਂਗਰਸ ਦੀ ਪੈਦਾਇਸ਼ ਸਿੱਧ ਕਰਨ ਦੀ ਕੂੜੀ ਹੋੜ ਵਿੱਚ ਪੈ ਕੇ ਇਸਨੇ ਭਾਰਤੀ ਦੰਡ ਸੰਹਿਤਾ ਦੀ ਧਾਰਾ 153 ਤੇ 124 ਏ ਵਿੱਚ 12 ਜਨਵਰੀ 1982 ਨੂੰ ਮੋਹਾਲੀ ਤੋਂ ਆਪਣੇ ਦੋਸਤ ਦੇ ਘਰੋਂ, ਜੋ ਪਹਿਲਾਂ ਕਾਂਗਰਸੀ ਆਗੂ ਸੰਤੋਖ ਸਿੰਘ ਰੰਧਾਵਾ ਦਾ ਡਰਾਈਵਰ ਸੀ, ਗ੍ਰਿਫਤਾਰ ਕੀਤੇ ਗਏ ਦਲ ਖਾਲਸਾ ਦੇ ਪੰਚ ਹਰਸਿਮਰਨ ਸਿੰਘ ਨੂੰ ਅੱਧੀ ਕੁ ਦਰਜਨ ਕਤਲਾਂ ਵਿੱਚ ਵੀ ਲੋੜੀਂਦਾ ਦੱਸ ਦਿੱਤਾ ਤੇ ਬਿਨਾਂ ਸੱਚਾਈ ਜਾਣੇ ਤੇ ਹਰਸਿਮਰਨ ਸਿੰਘ ਦਾ ਮਤ ਲੈ ਉਸ ਦੀ ਗ੍ਰਿਫਤਾਰੀ ਨੂੰ ਕਾਂਗਰਸੀ ਮੰਤਰੀ ਦੇ ਡਰਾਈਵਰ ਦੇ ਘਰੋਂ ਹੋਈ ਦਰਸਾ ਉਸ ਦਾ ਸਬੰਧ ਗਿਆਨੀ ਜ਼ੈਲ ਸਿੰਘ ਸਮੇਤ ਕਾਂਗਰਸੀ ਆਗੂਆਂ ਨਾਲ ਜੋੜ ਦਿੱਤਾ ਹੈ। ਜੇ ਹਰਸਿਮਰਨ ਸਿੰਘ ਅੱਧੀ ਦਰਜਨ ਕਤਲ ਕੇਸਾਂ ਵਿੱਚ ਲੋੜੀਂਦਾ ਸੀ ਤਾਂ ਫਿਰ ਉਸ ਨੂੰ ਇਹਨਾਂ ਕੇਸਾਂ ਵਿੱਚ ਗ੍ਰਿਫਤਾਰ ਕਿਉਂ ਨਾ ਕੀਤਾ ਗਿਆ ਅਤੇ ਸੰਗਤ ਸਿੰਘ ਨੇ ਉਹਨਾਂ ਕੇਸਾਂ ਦਾ ਵੇਰਵਾ ਕਿਉਂ ਨਹੀਂ ਦਿੱਤਾ? ਸੰਗਤ ਸਿੰਘ ਨੂੰ ਤਾਂ ਇਹ ਵੀ ਦੱਸਣਾ ਚਾਹੀਦਾ ਸੀ ਕਿ ਉਹਨਾਂ ਕਤਲ ਕੇਸਾਂ ਦੀ ਸੁਣਵਾਈ ਕਿਹੜੀ ਅਦਾਲਤ ਵਿੱਚ ਹੋਈ ਤੇ ਫੈਸਲਾ ਕੀ ਹੋਇਆ, ਪਰ ਉਸ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ। ਉਸ ਨੇ ਘੜੀ ਘੜਾਈ ਝੂਠੀ ਕਹਾਣੀ ਤੇ ਆਪਣਾ ਠੱਪਾ ਲਾ ਕੇ ਦਲ ਖਾਲਸਾ ਨੂੰ ਕਟਹਿਰੇ ਵਿੱਚ ਖੜ੍ਹਾ ਕਰਨ ਦੀ ਥਾਂ ਆਪਣੇ ਆਪ ਨੂੰ ਵੀ ਕਟਹਿਰੇ ਵਿੱਚ ਖੜ੍ਹਾ ਕਰ ਲਿਆ, ਕਿਉਂਕਿ ਹਰਸਿਮਰਨ ਸਿੰਘ ਅਨੁਸਾਰ ਉਸ ਦੀ ਜਿਹੜੇ 7 ਕੇਸਾਂ ਵਿੱਚ ਗ੍ਰਿਫਤਾਰੀ ਪਾਈ ਗਈ ਸੀ ਉਹ ਸਾਰੇ ਦੇਸ਼ ਵਿਰੁੱਧ ਜੰਗ ਛੇੜਨ, ਬਗਾਵਤ ਕਰਨ ਤੇ ਰਾਜ ਧਰੋਹ ਦੀਆਂ ਧਾਰਾਵਾਂ ਦੇ ਹੀ ਸਨ। ਉਹਨਾਂ ਵਿੱਚੋਂ ਕਿਸੇ ਤੇ ਵੀ ਧਾਰਾ 302 ਨਹੀਂ ਸੀ ਲੱਗੀ। ਡਰਾਇੰਗ ਰੂਮ ਵਿੱਚ ਬਹਿ ਕੇ ਲਿਖਣ ਵਾਲੇ ਕਦੇ ਵੀ ਇਤਿਹਾਸ ਨਹੀਂ ਲਿਖ ਸਕਦੇ ਤੇ ਨਾ ਹੀ ਉਹਨਾਂ ਵੱਲੋਂ ਮੱਖੀ ਤੇ ਮੱਖੀ ਮਾਰ ਕੇ ਲਿਖੀਆਂ ਗਈਆਂ ਕਹਾਣੀਆਂ ਹੀ ਸੱਚੀਆਂ ਹੁੰਦੀਆਂ ਹਨ। ਦੇਸ਼ ਭਗਤੀ ਦੇ ਜਨੂਨੀਆਂ, ਫਿਰਕੂ ਸੋਚ ਦੇ ਧਾਰਨੀਆਂ ਤੇ ਵਡਾਣੀ ਚਾਕਰੀ ਦੇ ਚਾਕਰ ਸਾਬਕਾ ਅਧਿਕਾਰੀਆਂ ਨੇ ਉਹ ਤੋਤਾ ਰਟਣ ਲਾਉਣਾ ਹੁੰਦਾ ਜਿਹੜਾ ਉਹਨਾਂ ਨੂੰ ਸਿਖਾਇਆ ਹੁੰਦਾ ਤੇ ਜਿਹੜਾ ਲਾਉਣ ਦੇ ਉਹ ਆਦੀ ਬਣ ਗਏ ਹੁੰਦੇ ਹਨ। ਸੰਘਰਸ਼ ਨੂੰ ਬਦਨਾਮ ਕਰਨਾ, ਕੌਮ ਦੇ ਆਗੂਆਂ ਦੀ ਕਿਰਦਾਰਕੁਸ਼ੀ ਕਰਨੀ ਤੇ ਝੂਠਾ ਬਿਰਤਾਂਤ ਸਿਰਜਣਾ ਇਹਨਾਂ ਦਾ ਰਾਜ ਫਰਜ਼ ਹੁੰਦਾ ਹੈ। ਸਿੱਧੂ ਅਤੇ ਸੰਗਤ ਸਿੰਘ ਨੇ ਖਾਲਿਸਤਾਨ ਦੇ ਸੰਘਰਸ਼ ਵਿਰੁੱਧ ਬੇਥਵੀਆਂ ਮਾਰ ਕੇ ਆਪਣਾ ਇਹੋ ਫਰਜ਼ ਹੀ ਨਿਭਾਇਆ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।